ਕਾਲੀ ਡਾਇਰੀ ਕੱਢ ਲਈ ਹੈ ਡਾਕਟਰ ਸਾਹਿਬ ਨੇ, ਬਹੁਤ ਸਾਰੇ ਨੁਸਖੇ ਟੋਟਕੇ ਜਿਹੜੇ ਇੱਥੇ ਲਿਖੇ ਰੱਖੇ ਹੋਏ ਨੇ। ਅੱਛਾ, ਜੋੜਾਂ ਦੇ ਦਰਦਾਂ ਵਾਸਤੇ ਫਿਰ ਸਾਨੂੰ ਦੇ ਦਿਓ ਜੀ, ਨਾ ਸਾਨੂੰ ਤੇਲ ਦੀ ਲੋੜ ਪਵੇ ਨਾ ਕਰੀਮ ਦੀ ਲੋੜ ਪਵੇ।
ਤੁਸੀਂ ਹੁਣ ਇਹ ਵੀਡੀਓ ਨੋਟ ਕਰ ਲਓ, ਸੇਵ ਕਰ ਲਓ, ਉਹਨੂੰ ਜ਼ਰੂਰ ਭੇਜ ਦਿਆ ਜੇ ਇਹ ਵੀਡੀਓ ਜਿਹਨੂੰ ਗੋਡੇ ਮੋਢੇ 'ਚ ਦਰਦ ਹੈ, ਸਾਡੇ ਵੱਡੇ ਬਜ਼ੁਰਗਾਂ ਨੂੰ ਜ਼ਰੂਰ ਭੇਜਣੀ ਹੈ ਤਾਂ ਕਿ ਉਹ ਘਰੇ ਹੀ ਫਾਰਮੂਲਾ ਬਣਾ ਲੈਣ। ਮਖਾਣੇ ਲੈਣੇ ਆ ਜੀ 50 ਗ੍ਰਾਮ, ਬਦਾਮ 50 ਗ੍ਰਾਮ, ਭੁੰਨੇ ਹੋਏ ਚਣੇ 50 ਗ੍ਰਾਮ, ਖਸਖਸ ਦੇ ਬੀਜ ਜਿਹੜੇ ਖਸਖਸ ਆਉਂਦੀ ਹੈ ਉਹ 50 ਗ੍ਰਾਮ। ਇਹ ਚਾਰ ਚੀਜ਼ਾਂ ਦੱਸੀਆਂ ਮੈਂ। ਛੁਹਾਰਾ 50 ਗ੍ਰਾਮ ਲੈ ਲਓ, ਇਹਨੂੰ ਚੰਗੀ ਤਰ੍ਹਾਂ ਮਿਕਸੀ 'ਚ ਮਿਕਸ ਕਰ ਲਓ, ਗ੍ਰਾਈਂਡ ਕਰ ਲਓ। ਉਸ ਤੋਂ ਬਾਅਦ ਇਹਦੇ 'ਚ 2 ਚਮਚ ਸੁੰਢ ਦਾ ਪਾਊਡਰ, 2 ਚਮਚ ਅਜਵਾਇਣ ਪਾ ਲਓ। ਜਦੋਂ ਇਹ ਮਿਕਸਚਰ ਤਿਆਰ ਹੋ ਗਿਆ, 1 ਚਮਚ ਸਵੇਰੇ, 1 ਚਮਚ ਸ਼ਾਮ ਨੂੰ ਗੁਨਗੁਨੇ ਪਾਣੀ ਦੇ ਨਾਲ ਲੈਣ ਲੱਗ ਜਾਓ। ਕਿਆ ਹੀ ਬਾਤ ਹੈ।
ਸਰਦੀਆਂ ਤੇ ਦਰਦਾਂ ਦਾ ਤੁਸੀਂ ਕਹਿ ਰਹੇ ਹੋ ਵੀ ਬੜਾ ਡੂੰਘਾ ਕਨੈਕਸ਼ਨ ਹੈ, ਉਹ ਕੀ ਕਾਰਨ ਹੈ ਜੀ?
ਸਰਦੀ 'ਚ ਕੀ ਹੁੰਦਾ ਹੈ, ਕਬਜ਼ ਦੀ ਦਿੱਕਤ ਜ਼ਿਆਦਾ ਹੋ ਜਾਂਦੀ ਹੈ, ਡਾਈਜੈਸ਼ਨ ਦੀ ਪ੍ਰੋਬਲਮ ਜ਼ਿਆਦਾ ਹੋ ਜਾਂਦੀ ਹੈ। ਜੋੜਾਂ ਦੇ ਦਰਦ ਦਾ ਕਾਰਨ ਹੀ ਢਿੱਡ ਤੋਂ ਸ਼ੁਰੂ ਹੁੰਦਾ ਹੈ, ਤੁਹਾਡਾ ਡਾਈਜੈਸਟਿਵ ਸਿਸਟਮ ਠੀਕ ਨਾ ਹੋਏ।
ਦੁਖਦਾ ਤਾਂ ਸਾਡਾ ਗੋਡਾ ਹੈ ਜੀ, ਦੁਖਦਾ ਤਾਂ ਸਾਡੀ ਪਿੱਠ ਹੈ, ਪੇਟ ਨਾਲ ਉਹਦਾ ਕੀ ਸੰਬੰਧ ਹੋ ਗਿਆ ਜੀ?
ਗੋਡਾ ਦੁਖਣ ਵਾਲੇ ਮੈਕਸਿਮਮ ਪੇਸ਼ੈਂਟ ਨੂੰ ਜਿਹੜੀ ਪ੍ਰੋਬਲਮ ਹੁੰਦੀ ਹੈ ਉਹ ਹੁੰਦੀ ਹੈ ਰਿਊਮੇਟੋਇਡ ਆਰਥਰਾਈਟਿਸ। ਅਗਰ ਰਿਊਮੇਟੋਇਡ ਆਰਥਰਾਈਟਿਸ ਨੂੰ ਆਯੁਰਵੇਦ ਵਿੱਚ ਦੇਖੀਏ ਤੇ ਉਹ ਆਮ ਵਾਤ ਕਿਹਾ ਗਿਆ ਹੈ। ਆਮ ਦਾ ਮਤਲਬ ਹੈ ਖਾਣੇ ਦਾ ਨਾ ਪਚਣਾ, ਵਾਤ ਦਾ ਮਤਲਬ ਹੈ ਵਾਯੂ ਵੱਧ ਜਾਣੀ। ਖਾਣਾ ਨਾ ਪਚਣ ਕਰਕੇ ਵਾਯੂ ਵੱਧ ਗਈ, ਰਿਊਮੇਟੋਇਡ ਆਰਥਰਾਈਟਿਸ ਹੋ ਗਿਆ।
ਤੁਸੀਂ ਤੇ ਨਬਜ਼ ਫੜ ਕੇ ਬੰਦੇ ਦਾ ਐਕਸਰਾ ਕਰ ਲੈਂਦੇ ਹੋ। ਆਮ ਬੰਦਾ ਜਿਹੜਾ ਇਸ ਵੇਲੇ ਵੀਡੀਓ ਦੇਖ ਰਿਹਾ ਉਹਨਾਂ ਨੂੰ ਕਿਵੇਂ ਪਤਾ ਲੱਗੇ ਕਿ ਸਾਡੇ ਵਿੱਚ ਜਿਹੜੀ ਤੁਸੀਂ ਆਮ ਵਾਤ ਦੀ ਗੱਲ ਕਹੀ ਹੈ, ਜਿਹਨੂੰ ਪੰਜਾਬੀ 'ਚ ਅਸੀਂ ਵੈਬਾਦੀ ਕਹਿ ਦਿੰਦੇ ਹਾਂ, ਵੀ ਉਹ ਵੈਬਾਦੀ ਸਾਡੇ ਵਧਣ ਕਰਕੇ ਦਰਦ ਹੋ ਰਿਹਾ ਜਾਂ ਸਾਨੂੰ ਕੋਈ ਇੰਟਰਨਲ ਪ੍ਰੋਬਲਮ ਹੈ? ਸੰਕੇਤ ਹੁੰਦੇ ਨੇ ਜੀ ਕੋਈ?
ਅਗਰ ਤੁਹਾਡੀ ਗੈਸ ਬਣ ਰਹੀ ਹੈ ਕਾਫੀ ਲੰਬੇ ਟਾਈਮ ਤੋਂ, ਉਸ ਤੋਂ ਬਾਅਦ ਦਰਦ ਹੋਣੀ ਸ਼ੁਰੂ ਹੋ ਗਈ, ਪੇਟ 'ਚ ਅਫਾਰਾ ਹੋਣਾ ਸ਼ੁਰੂ ਹੋ ਗਿਆ,
ਮਤਲਬ ਸਾਰਾ ਕੰਮ ਪੇਟ ਦੇ ਨਾਲ ਹੀ ਸੰਬੰਧਿਤ ਹੈ ਜੀ।
ਸਾਰਾ ਕੰਮ ਪੇਟ ਨਾਲ ਸੰਬੰਧਿਤ ਹੈ। ਪੇਟ ਵਾਸਤੇ ਮੈਂ ਕਈ ਵਾਰੀ ਕਿਹਾ, ਸੌਂਫ, ਅਜਵੈਨ, ਜੀਰਾ, ਤਿੰਨੋਂ ਚੀਜ਼ਾਂ ਨੂੰ ਮਿਕਸ ਕਰ ਲਓ, 100-100 ਗ੍ਰਾਮ, ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ ਗੁਨਗੁਨੇ ਪਾਣੀ ਨਾਲ ਲੈਣਾ ਸ਼ੁਰੂ ਕਰ ਦਿਓ, ਇਹ ਪ੍ਰੋਬਲਮ ਠੀਕ ਹੋ ਜਾਏਗੀ ਬਿਲਕੁਲ।
ਡਾਕਟਰ ਸਾਹਿਬ, ਜਿਹੜੀ ਤੁਸੀਂ ਗੱਲ ਕੀਤੀ ਹੈ ਗਰੀਸ ਦੀ, ਅੱਜ ਕੱਲ੍ਹ ਬੜੀ ਪ੍ਰੋਬਲਮ ਹੈ। ਇਹ ਗਰੀਸ ਸਾਨੂੰ ਸਮਝਾਓਗੇ ਵੀ ਹੈ ਕੀ? ਤੁਸੀਂ ਗੋਡਾ ਇੱਥੇ ਰੱਖਿਆ ਹੋਇਆ, ਇਹ ਹੁੰਦੀ ਕੀ ਸ਼ੈ ਹੈ ਜੀ?
ਇਹ ਜਿਹੜੀ ਹੱਡੀ ਹੈ, ਹੱਡੀ ਦੇ ਨਾਲ ਹੀ ਇੱਥੇ ਇੱਕ ਮੈਂਬਰੇਨ ਹੁੰਦੀ ਹੈ, ਉਹ ਤੇਲ ਰਿਲੀਜ਼ ਕਰਦੀ ਰਹਿੰਦੀ ਹੈ, ਫਲੂਇਡ, ਸਾਈਨੋਵੀਅਲ ਫਲੂਇਡ ਕਹਿੰਦੇ ਆ, ਉਹ ਆਉਂਦਾ ਰਹਿੰਦਾ, ਉਹ ਕਫ ਹੈ। ਕੈਲਸ਼ੀਅਮ ਦੀ ਕਮੀ ਹੋ ਜੇ, ਖਾਣ ਪਾਨ ਠੀਕ ਨਾ ਹੋਵੇ, ਆਮ ਵਾਤ ਹੋ ਜੇ, ਇਹ ਗੋਡਾ ਘਿਸਣ ਲੱਗ ਜਾਂਦਾ, ਉਹ ਮੈਂਬਰੇਨ ਖਤਮ ਹੋਣੀ ਸ਼ੁਰੂ ਹੋ ਜਾਂਦੀ ਜਿਹੜਾ ਬਣਾਉਂਦੀ ਹੈ।
ਜੇ ਸਾਡੇ 'ਚ ਕੈਲਸ਼ੀਅਮ ਪੂਰਾ ਜੀ, ਫਿਰ ਸਾਡੇ ਹੱਡੀਆਂ ਦਾ ਦਰਦ ਹੀ ਨਹੀਂ।
ਹੱਡੀਆਂ ਦਾ ਦਰਦ ਨਹੀਂ, ਮਜ਼ਬੂਤੀ ਆ ਉਹਦੇ 'ਚ, ਉਹ ਹਿੱਲਣਗੀਆਂ ਹੀ ਨਹੀਂ, ਆਪਣੀ ਜਗ੍ਹਾ ਖੜੀਆਂ ਰਹਿਣਗੀਆਂ। ਜਿਵੇਂ ਇਹ ਤੇਲ ਹੈ, ਇਹ ਪੇਨ ਆਇਲ ਹੈ, ਇਹ ਵੀ ਸਾਈਨੋਵੀਅਲ ਫਲੂਇਡ ਨੂੰ ਬਣਾਉਣ ਵਿੱਚ ਹੈਲਪ ਕਰਦਾ ਹੈ।
ਗਰੀਸ ਬਣਾ ਦੇਗਾ।
ਗਰੀਸ ਬਣਾਉਣ ਵਿੱਚ ਹੈਲਪ ਕਰਦਾ ਹੈ। ਬਾਹਰ ਮਸਾਜ ਕੀਤੀ ਤੁਸੀਂ 10 ਮਿੰਟ ਇਹ ਤੇਲ ਲਗਾ ਕੇ, ਇਹ ਅੰਦਰ ਉਸ ਮੈਂਬਰੇਨ ਨੂੰ ਜਿਹਨੇ ਫਲੂਇਡ ਜਨਰੇਟ ਕਰਨਾ ਹੈ, ਉਹਨੂੰ ਤਾਕਤ ਦਿੰਦਾ ਹੈ।
ਕਾਲਾ ਦੁੱਧ ਵੀ ਬੜਾ ਕੰਮ ਕਰਦਾ ਤੁਹਾਡਾ।
ਇਹ ਲੋਕਾਂ ਨੇ ਸ਼ਿਲਾਜੀਤ ਨੂੰ ਬਦਨਾਮ ਕਰਤਾ ਬਈ ਇਹ ਆਦਮੀਆਂ ਵਾਸਤੇ, ਆਦਮੀਆਂ ਵਾਸਤੇ। ਐਸਾ ਨਹੀਂ ਹੈ। ਜਿਸ ਵੀ ਭੈਣ ਨੂੰ, ਸਾਡੀ ਮਾਤਾ ਨੂੰ ਗੋਡੇ ਮੋਢਿਆਂ ਦੀ ਦਰਦ ਹੈ, ਉਹ ਸ਼ਿਲਾਜੀਤ ਜ਼ਰੂਰ ਲਵੇ। ਸ਼ਿਲਾਜੀਤ ਵਿੱਚ 80 ਤੋਂ ਜ਼ਿਆਦਾ ਮਿਨਰਲ ਹੈਗੇ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi. ਸਰਦੀਆਂ ਸ਼ੁਰੂ ਹੋ ਚੁੱਕੀਆਂ ਨੇ ਤੇ ਸਰਦੀਆਂ ਦੀ ਸ਼ੁਰੂਆਤ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ, ਬਹੁਤ ਸਾਡੀਆਂ ਭੈਣਾਂ ਨੂੰ, ਸਾਡੇ ਭਰਾਵਾਂ ਨੂੰ, ਖਾਸ ਕਰਕੇ ਬਜ਼ੁਰਗਾਂ ਨੂੰ ਜੋੜਾਂ ਦੇ ਦਰਦ ਆ ਚਿੰਬੜਦੇ ਨੇ। ਹਰ ਤਰ੍ਹਾਂ ਦਾ ਹੇਰਵਾ, ਹਰ ਤਰ੍ਹਾਂ ਦਾ ਟੋਟਕਾ, ਹਰ ਤਰ੍ਹਾਂ ਦਾ ਤੇਲ, ਕੈਪਸੂਲ, ਗੋਲੀਆਂ ਉਹ ਖਾ ਖਾ ਕੇ ਅੱਕ ਜਾਂਦੇ ਨੇ ਸਰਦੀਆਂ ਦੇ ਮੌਸਮ 'ਚ, ਪਰ ਉਹਨਾਂ ਦੇ ਜੋੜਾਂ ਦੇ ਦਰਦ ਜਿਹੜੇ ਉਹ ਨਹੀਂ ਜਾਂਦੇ। ਖਾਸ ਕਰਕੇ ਪਿੱਠ ਦਰਦ, ਖਾਸ ਕਰਕੇ ਲੱਕ ਦੇ ਵਿੱਚ ਦਰਦ, ਗੋਡਿਆਂ 'ਚ, ਮੋਢਿਆਂ 'ਚ ਜਿਹੜੇ, ਔਰ ਖਾਸ ਕਰਕੇ ਇਹ ਗਰਦਨ ਵਾਲਾ ਦਰਦ ਤਾਂ ਉਹਨਾਂ ਨੂੰ ਕਾਫੀ ਜ਼ਿਆਦਾ ਪਰੇਸ਼ਾਨ ਕਰਦਾ ਹੈ। ਪਰ ਅੱਜ ਜਿਹੜਾ ਨੁਸਖਾ, ਜਿਹੜਾ ਟੋਟਕਾ ਅਸੀਂ ਤੁਹਾਡੇ ਨਾਲ ਸਾਂਝਾ ਕਰਨ ਵਾਲੇ ਹਾਂ, ਦਰਦ ਤੁਸੀਂ ਭੁੱਲ ਹੀ ਜਾਓਗੇ ਕਿ ਸਾਡੇ ਦਰਦ ਹੁੰਦਾ ਸੀ ਤਾਂ ਕਿਹੜੀ ਥਾਂ ਤੇ ਹੁੰਦਾ ਸੀ, ਤੁਹਾਨੂੰ ਖੁਦ ਯਾਦ ਕਰਨਾ ਪਏਗਾ। ਇਹ ਨੁਸਖਾ ਫਾਰਮੂਲਾ ਸਾਡੇ ਨਾਲ ਸਾਂਝਾ ਕਰ ਰਹੇ ਨੇ ਚਮਨਪ੍ਰਾਸ਼ ਕਿੰਗ ਵੀ ਉਹਨਾਂ ਨੂੰ ਕਿਹਾ ਜਾਂਦਾ ਹੈ ਪੰਜਾਬ ਦੇ ਵਿੱਚ, ਔਰ ਮਾਡਰਨ ਲੋਕਾਂ ਦੇ ਦੇਸੀ vaid ਕਹਿ ਕੇ ਵੀ ਲੋਕ ਉਹਨਾਂ ਨੂੰ ਜਾਣਦੇ ਨੇ। ਮੇਰੀ ਮੁਰਾਦ ਡਾਕਟਰ ਵਿਵੇਕ ਆਹੂਜਾ ਸਾਹਿਬ ਤੋਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫਿਰ ਜੀ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਫਰੂਕੀ ਜੀ, ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਅੱਛਾ ਡਾਕਟਰ ਸਾਹਿਬ, ਸਭ ਤੋਂ ਪਹਿਲਾ ਸਵਾਲ ਇਹ ਹੈ, ਸਰਦੀਆਂ ਸ਼ੁਰੂ ਹੋਈਆਂ ਨਾਲ ਹੀ ਦਰਦ ਸ਼ੁਰੂ ਹੋਏ। ਸਰਦੀਆਂ ਤੇ ਦਰਦਾਂ ਦਾ ਤੁਸੀਂ ਕਹਿ ਰਹੇ ਹੋ ਵੀ ਬੜਾ ਡੂੰਘਾ ਕਨੈਕਸ਼ਨ ਹੈ, ਉਹ ਕੀ ਕਾਰਨ ਹੈ ਜੀ?
ਦੇਖੋ, ਦੋ ਕਾਰਨ ਹੈ ਇਹਦੇ ਸਭ ਤੋਂ ਵੱਡੇ। ਇੱਕ ਕਾਰਨ ਹੈ, ਜਿਵੇਂ ਹੀ ਠੰਡ ਹੁੰਦੀ ਹੈ, ਬੋਡੀ ਨੇ ਆਪਣਾ ਟੈਂਪਰੇਚਰ ਅੰਦਰ ਮੇਨਟੇਨ ਕਰਨਾ ਹੈ। 37 ਡਿਗਰੀ ਜਿਵੇਂ ਖੂਨ ਹੈ ਸਾਡਾ, ਉਹ ਮੇਨਟੇਨ ਕਰੇਗੀ। ਉਹਦੇ ਵਾਸਤੇ ਬੋਡੀ ਕੰਮ ਜ਼ਿਆਦਾ ਕਰਦੀ ਹੈ। ਕੰਮ ਜ਼ਿਆਦਾ ਕਰਦੀ ਹੈ ਤੇ ਸਰੀਰ ਸੁੰਗੜਲੇ ਪਾਸੇ ਆਉਂਦਾ ਹੈ, ਮਸਲਸ ਆਪਣੇ ਆਪ ਵਿੱਚ ਟਾਈਟ ਹੁੰਦੀਆਂ, ਉਹਦੇ ਕਰਕੇ ਦਰਦਾਂ ਸ਼ੁਰੂ ਹੁੰਦੀ। ਇੱਕ ਕਾਰਨ ਤੇ ਹੈ। ਦੂਜਾ ਕਾਰਨ ਹੈ ਜਿਹੜਾ ਰਿਊਮੇਟੋਇਡ ਅਰਥਰਾਈਟਿਸ ਹੈ, ਜਿਹਨੂੰ ਅਸੀਂ ਆਮ ਵਾਤ ਕਹਿ ਦਿੰਦੇ ਹਾਂ। ਸਰਦੀ 'ਚ ਕੀ ਹੁੰਦਾ ਹੈ, ਕਬਜ਼ ਦੀ ਦਿੱਕਤ ਜ਼ਿਆਦਾ ਹੋ ਜਾਂਦੀ ਹੈ, ਡਾਈਜੈਸ਼ਨ ਦੀ ਪ੍ਰੋਬਲਮ ਜ਼ਿਆਦਾ ਹੋ ਜਾਂਦੀ ਹੈ। ਜੋੜਾਂ ਦੇ ਦਰਦ ਦਾ ਕਾਰਨ ਹੀ ਢਿੱਡ ਤੋਂ ਸ਼ੁਰੂ ਹੁੰਦਾ ਹੈ, ਤੁਹਾਡਾ ਡਾਈਜੈਸਟਿਵ ਸਿਸਟਮ ਠੀਕ ਨਾ ਹੋਏ, ਜਦੋਂ ਉਹ ਆਮ ਬਣ ਜੇ।
ਮਤਲਬ ਪੇਟ ਤੋਂ ਸ਼ੁਰੂ ਹੁੰਦੇ ਨੇ ਦਰਦ ਜੀ?
ਪੇਟ ਤੋਂ ਕਾਰਨ ਸ਼ੁਰੂ ਹੁੰਦਾ ਹੈ।
ਨਹੀਂ, ਉਹ ਕਿਵੇਂ ਜੀ ਡਾਕਟਰ ਸਾਹਿਬ? ਦੁਖਦਾ ਤਾਂ ਸਾਡਾ ਗੋਡਾ ਹੈ ਜੀ, ਦੁਖਦਾ ਤਾਂ ਸਾਡੀ ਪਿੱਠ ਹੈ, ਪੇਟ ਨਾਲ ਉਹਦਾ ਕੀ ਸੰਬੰਧ ਹੋ ਗਿਆ ਜੀ?
ਦੇਖੋ, ਜਿਹੜਾ ਤੁਹਾਡਾ ਗੋਡਾ ਦੁਖਦਾ ਹੈ, ਗੋਡਾ ਦੁਖਣ ਵਾਲੇ ਮੈਕਸਿਮਮ ਪੇਸ਼ੈਂਟ ਨੂੰ ਜਿਹੜੀ ਪ੍ਰੋਬਲਮ ਹੁੰਦੀ ਹੈ, ਉਹ ਹੁੰਦੀ ਹੈ ਰਿਊਮੇਟੋਇਡ ਅਰਥਰਾਈਟਿਸ, ਜਿਹਨੂੰ ਆਰਏ ਕਹਿੰਦੇ ਆ।
ਹਾਂਜੀ, ਠੀਕ ਹੈ,
ਅਗਰ ਰਿਊਮੇਟੋਇਡ ਅਰਥਰਾਈਟਿਸ ਨੂੰ ਆਯੁਰਵੇਦ ਵਿੱਚ ਦੇਖੀਏ ਤੇ ਉਹ ਆਮ ਵਾਤ ਕਿਹਾ ਗਿਆ ਹੈ।
ਓਕੇ,
ਆਮ ਦਾ ਮਤਲਬ ਹੈ ਖਾਣੇ ਦਾ ਨਾ ਪਚਣਾ, ਵਾਤ ਦਾ ਮਤਲਬ ਹੈ ਵਾਯੂ ਵੱਧ ਜਾਣੀ।
ਠੀਕ ਹੈ, ਠੀਕ ਹੈ,
ਖਾਣਾ ਨਾ ਪਚਣ ਕਰਕੇ ਵਾਯੂ ਵੱਧ ਗਈ, ਰਿਊਮੇਟੋਇਡ ਅਰਥਰਾਈਟਿਸ ਹੋ ਗਿਆ।
ਓਕੇ,
ਉਹਦੇ ਸਭ ਤੋਂ ਪਹਿਲੇ ਇਲਾਜ ਕਰਨਾ ਹੁੰਦਾ ਆਮ ਦਾ, ਮਤਲਬ ਜਿਹੜੀ ਤੁਹਾਡੀ ਡਾਈਜੈਸਟਿਵ ਸਿਸਟਮ ਹੈ ਉਹਨੂੰ ਠੀਕ ਕਰੋ। ਉਹਨੂੰ ਠੀਕ ਕਰੋਗੇ ਤਾਂ ਗੋਡੇ ਦੀ ਦਰਦ ਠੀਕ ਹੋਏਗੀ ਉਸ ਕੇਸ ਵਿੱਚ।
ਅੱਛਾ,
ਤੇ ਜਿਵੇਂ ਹੀ ਸਰਦੀ ਆਉਂਦੀ ਹੈ, ਇੰਡਾਈਜੈਸ਼ਨ ਹੋ ਜਾਂਦਾ ਹੈ, ਡਾਈਜੈਸਟਿਵ ਸਿਸਟਮ ਸਟਰੋਂਗ ਨਹੀਂ ਰਹਿੰਦਾ, ਕਬਜ਼ ਪ੍ਰੋਬਲਮ ਆਣੀ ਸ਼ੁਰੂ ਹੋ ਜਾਂਦੀ ਹੈ ਸਾਡੇ ਵੱਡੇ ਬਜ਼ੁਰਗਾਂ ਨੂੰ। ਉਹਦੇ ਕਰਕੇ ਜੋੜ ਮੋੜ ਗੋਡੇ ਦੀ ਦਰਦ ਵਧਣੀ ਸ਼ੁਰੂ ਹੋ ਜਾਂਦੀ ਹੈ। ਫਿਰ ਜਦੋਂ ਸਰਦੀਆਂ ਆਉਂਦੀਆਂ, ਅਸੀਂ ਉਹ ਚੀਜ਼ਾਂ ਜ਼ਿਆਦਾ ਖਾਂਦੇ ਹਾਂ ਜਿਹੜੀ ਗਰਮ ਹੈ।
ਠੀਕ ਹੈ, ਬਿਲਕੁਲ ਠੀਕ ਗੱਲ ਹੈ, ਬਿਲਕੁਲ ਠੀਕ ਹੈ, ਹਾਂਜੀ,
ਅਲਸੀ ਖਾਂਦੇ ਹਾਂ, ਪਿੰਨੀਆਂ ਬਣਾ ਲਈਆਂ, ਐਵੇਂ ਹੀ ਚੀਜ਼ਾਂ ਅਸੀਂ ਖਾਣਾ ਸ਼ੁਰੂ ਕਰਨੇ ਹਾਂ, ਪਰ ਤੁਹਾਡਾ ਸਿਸਟਮ ਉਹਨੂੰ ਪਚਾ ਨਹੀਂ ਪਾ ਰਿਹਾ,
ਐਕਸੈਪਟ ਨਹੀਂ ਕਰ ਰਿਹਾ, ਠੀਕ,
ਅਸੈਪਟ ਨਹੀਂ ਕਰ ਰਿਹਾ। ਜਦੋਂ ਉਹ ਅਸੈਪਟ ਨਹੀਂ ਕਰਦਾ ਤਾਂ ਉਹ ਆਮ ਬਣਦਾ ਹੈ। ਉਹਨੂੰ ਅਸੈਪਟ ਕਰਨ ਵਾਸਤੇ ਉਨੀ ਅੱਗ ਵੀ ਹੋਣੀ ਚਾਹੀਦੀ ਹੈ। ਇਸ ਕਰਕੇ ਇਹ ਦਰਦਾਂ ਸ਼ੁਰੂ ਹੋ ਜਾਂਦੀ ਹੈ। ਜਦੋਂ ਉਹ ਪਚਾਉਂਦਾ ਨਹੀਂ ਹੈ, ਉਹ ਗਲਤ ਐਸਿਡ ਬਣਾਉਂਦਾ ਹੈ। ਐਸਿਡ ਗਲਤ ਬਣੇਗਾ, ਜਦੋਂ ਐਸਿਡ ਗਲਤ ਬਣੇਗਾ ਤਾਂ ਯੂਰਿਕ ਐਸਿਡ ਵੱਧ ਜਾਏਗਾ।
ਬਿਲਕੁਲ ਠੀਕ ਹੈ,
ਯੂਰਿਕ ਐਸਿਡ ਕਰਕੇ ਜੋੜਾਂ 'ਚ ਦਰਦ ਹੁੰਦੀ ਹੈ।
ਓਕੇ,
ਇਹ ਕਾਰਨ ਹੁੰਦੇ ਹੈ ਕਿ ਸਰਦੀਆਂ 'ਚ ਦਰਦ ਇੱਕਦਮ ਵੱਧ ਜਾਂਦੀ ਹੈ। ਫਿਰ ਇੱਕ ਪ੍ਰੋਬਲਮ ਹੁੰਦੀ ਹੈ ਜਿਹਦੇ 'ਚ ਸਵੇਰੇ ਉੱਠਦੀਆਂ ਉਂਗਲਾਂ ਸੁੱਜ ਜਾਂਦੀਆਂ, ਉਹਨੂੰ ਮਾਡਰਨ ਵਿੱਚ ਫਰੋਜ਼ ਬਾਈਟ ਕਹਿੰਦੇ ਆ, ਵੀ ਹੱਥਾਂ ਦੀਆਂ ਉਂਗਲਾਂ ਸੁੱਜ ਗਈਆਂ, ਪੈਰਾਂ ਦੀਆਂ ਉਂਗਲਾਂ ਸੁੱਜ ਗਈਆਂ, ਪੋਟੇ ਹੈ ਉਹ ਸੁੱਜ ਜਾਂਦੇ ਹੈ।
ਹਾਂਜੀ, ਹਾਂ, ਹਾਂ, ਪੋਟੇ ਜਿਹੜੇ ਹੁੰਦੇ ਨੇ ਮੂਹਰਲੇ,
ਜਿਵੇਂ ਜਿਵੇਂ ਸੂਰਜ ਚੜ੍ਹਦਾ ਉਹ ਠੀਕ ਹੋ ਜਾਂਦੇ ਹੈ।
ਹਾਂ ਹਾਂ,
ਫਿਰ ਜਦੋਂ ਸੂਰਜ ਢਲ, ਸਵੇਰ ਹੁੰਦੀ ਹੈ, ਉਹ ਫਿਰ ਸੁੱਜ ਜਾਂਦੇ ਹੈ। ਸਵੇਰੇ ਅੰਗੂਠੀ ਟਾਈਟ ਹੋ ਜਾਂਦੀ ਹੈ, ਸ਼ਾਮ ਨੂੰ ਢਿੱਲੀ ਹੋ ਜਾਂਦੀ ਹੈ। ਉਹ ਫਰੋਜ਼ ਬਾਈਟ ਕਹਿੰਦੇ ਆ ਉਹਨੂੰ।
ਠੀਕ ਹੈ,
ਉਹਦੇ 'ਚ ਕੀ ਹੈ ਕਿ ਖੂਨ ਦਾ ਦੌਰਾ ਬਾਹਰਲੇ ਪਾਸੇ ਵੱਧ ਜਾਂਦਾ ਹੈ,
ਓਕੇ,
ਉਂਗਲਾਂ ਵਾਲੇ ਪਾਸੇ, ਸਾਡੇ ਸਰੀਰ ਦੇ ਬਾਹਰਲੇ ਪਾਸੇ ਨੱਕ ਲਾਲ ਹੋ ਜਾਏਗੀ, ਕੰਨ ਲਾਲ ਹੋ ਜਾਣਗੇ, ਉਂਗਲਾਂ ਸੁੱਜ ਜਾਣਗੀਆਂ, ਖੂਨ ਦਾ ਦੌਰਾ ਵੱਧ ਜਾਂਦਾ। ਉਹ ਵੀ ਇੱਕ ਪ੍ਰੋਬਲਮ ਹੈ, ਆਮ ਇਨਸਾਨ ਨੂੰ ਇੱਦਾਂ ਨਹੀਂ ਹੁੰਦਾ। ਉਹ ਵੀ ਸਰਦੀਆਂ ਦੀ ਇੱਕ ਪ੍ਰੋਬਲਮ ਹੈ ਜਿਹੜੀ ਠੰਡ ਕਰਕੇ ਸ਼ੁਰੂ ਹੋ ਜਾਂਦੀ। ਜਿਵੇਂ ਤੁਸੀਂ ਠੰਡੇ ਪਾਣੀ 'ਚ ਹੱਥ ਪਾ ਦਿਓ, ਤੁਹਾਨੂੰ ਇੱਕਦਮ ਸੋਜਿਸ਼ ਆ ਜਾਂਦੀ ਹੈ।
ਬਿਲਕੁਲ ਠੀਕ,
ਉਹ ਕਾਰਨ ਹੀ ਹੈ ਉੱਥੇ ਬਲੱਡ ਸਪਲਾਈ ਵੱਧਦੀ ਹੈ ਤਾਂ ਕਿ ਸਰੀਰ ਨੂੰ ਬਚਾਇਆ ਜਾ ਸਕੇ। ਇਹਦੇ ਵਾਸਤੇ ਅਸੀਂ ਆਯੁਰਵੇਦ ਵਿੱਚ ਜਿਹੜੀ ਚੀਜ਼ਾਂ ਦੱਸੀਆਂ ਯੂਜ਼ ਕਰਨੀ ਚਾਹੀਦੀ। ਜਿਵੇਂ ਹੁਣ ਸੀਜ਼ਨ ਆ ਗਿਆ, ਆਂਦੇ ਹੀ ਗੁੜ ਆ ਜਾਂਦਾ ਨਾ।
ਹਾਂਜੀ।
ਗੁੜ ਕਿਉਂ ਆਉਂਦਾ ਇਸ ਸੀਜ਼ਨ ਵਿੱਚ?
ਪਰ ਤੁਹਾਡੀ ਗੱਲ ਮਾਫ ਕਰਨਾ ਡਾਕਟਰ ਸਾਹਿਬ ਵਿੱਚ ਹੈ, ਬਹੁਤ ਵਾਰ ਹੁੰਦਾ ਨਾ ਹੱਥ ਦੁਖਦੇ ਨੇ, ਨਾ ਗੋਡੇ ਦੁਖਦੇ ਨੇ, ਨਾ ਮੋਢੇ ਦੁਖਦੇ ਨੇ, ਅੱਡੀਆਂ ਦੁਖਦੀਆਂ ਨੇ। ਸਰਦੀਆਂ 'ਚ ਬੰਦਾ ਉੱਠਿਆ, ਉੱਠ ਤੇ ਉਹਨੇ ਪੈਰ ਕਹਿੰਦੇ ਵੀ ਅੱਡੀ ਨਹੀਂ ਲੱਗਦੀ ਮੇਰੀ, ਪੈਰ ਠੀਕ ਹੈ ਪਰ ਅੱਡੀ ਵਾਲਾ ਪਾਸਾ ਬੜਾ ਦਰਦ ਕਰਦਾ ਜੀ, ਉਹਦਾ ਕੀ ਕਾਰਨ ਹੁੰਦਾ ਜੀ?
ਦੇਖੋ, ਜਿਹੜੇ ਗੋਡੇ ਮੋਢੇ, ਜਿਹੜੀ ਯੂਰਿਕ ਐਸਿਡ ਵਾਲੀ ਪ੍ਰੋਬਲਮ ਹੈ, ਛੋਟੇ ਜੋੜਾਂ ਤੋਂ ਸ਼ੁਰੂ ਹੁੰਦੀ ਹੈ।
ਠੀਕ ਹੈ।
ਏਡੀ ਦੁਖਣਾ, ਅੰਗੂਠਾ ਦੁਖਣਾ, ਜੋੜ, ਛੋਟੇ ਜੋੜ ਦੁਖਣੇ, ਉਹ ਸ਼ੁਰੂ ਹੁੰਦੇ ਆ ਬੰਦੇ ਦੇ।
ਹਾਂਜੀ, ਜੋੜ। ਠੀਕ ਹੈ।
ਫਿਰ ਜਦੋਂ ਬੰਦਾ ਜ਼ਮੀਨ ਤੇ ਪੈਰ ਰੱਖਦਾ, ਉਹਨੂੰ ਇੱਕਦਮ ਠੰਡ ਮਹਿਸੂਸ ਹੁੰਦੀ ਹੈ ਤੇ ਉਹਨੂੰ ਲੱਗਦਾ ਵੀ ਮੇਰਾ ਰੱਖ ਨਹੀਂ ਹੋਣਾ ਤੇ ਮੈਨੂੰ ਇੱਥੇ ਪੇਨ ਹੈ।
ਹਾਂਜੀ ਹਾਂ, ਹਾਂਜੀ ਹਾਂ,
ਉਹ ਇਮੀਡੀਏਟਲੀ, ਕਿਉਂਕਿ ਫਰਸ਼ ਬੜਾ ਠੰਡਾ ਹੁੰਦਾ, ਅਗਰ ਉਹ ਸ਼ੂਜ਼ ਪਾਉਂਦਾ ਹੈ ਜਾਂ ਕੋਈ ਚੀਜ਼ ਸੌਕਸ ਪਾ ਕੇ ਪੈਰ ਰੱਖਦਾ ਤੇ ਉਹ ਰੱਖ ਸਕਦਾ, ਪਰ ਠੰਡ ਬਹੁਤ ਵੱਡਾ ਕਾਰਨ ਹੈ ਇਸ ਚੀਜ਼ ਦੇ ਉੱਤੇ। ਇਹਦੇ ਵਾਸਤੇ ਇਮੀਡੀਏਟਲੀ ਤੁਹਾਨੂੰ ਜਿਹੜਾ ਐਕਸ਼ਨ ਲੈਣਾ ਚਾਹੀਦਾ ਹੈ, ਇੱਕ ਤੇ ਜਿਵੇਂ ਗੁੜ ਆ ਜਾਂਦਾ ਇਸ ਸੀਜ਼ਨ ਵਿੱਚ, ਤੁਸੀਂ ਦੇਖੋਗੇ ਹੁਣ ਆਪਣੀ ਘਲਾੜੀਆਂ ਚੱਲ ਪਈਆਂ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਮੈਂ ਪਹਿਲੇ ਵੀ ਦੱਸਿਆ, ਗੁੜ ਅਦਰਕ, ਅਦਰਕ ਦਾ ਰਸ ਲੈ ਲਓ, ਗੁੜ ਲੈ ਲਓ, ਉਹਦੀ ਗੋਲੀਆਂ ਬਣਾ ਲਓ,
ਹੂੰ ਹੂੰ। ਠੀਕ ਹੈ।
ਲਗਭਗ ਸਫੇਦ ਚਣੇ ਦੇ ਦਾਣੇ ਜਿੰਨੀ ਗੋਲੀਆਂ, ਪੰਜ ਇੱਕ ਗੋਲੀਆਂ ਸਵੇਰੇ, ਪੰਜ ਇੱਕ ਗੋਲੀਆਂ ਸ਼ਾਮ ਨੂੰ ਖਾਣ ਲੱਗ ਜਾਓ, ਸਰੀਰ ਬਿਲਕੁਲ ਤੁਹਾਡਾ ਫਿੱਟ ਰਹੇਗਾ, ਅਗਨੀ ਵਧੇਗੀ।
ਠੀਕ ਹੈ।
ਅਦਰਕ ਜਿਹੜਾ ਹੈ ਨਾ, ਉਹ ਤੁਹਾਡੀ ਡਾਈਜੈਸਟਿਵ ਅਗਨੀ ਨੂੰ ਵਧਾ ਦਿੰਦਾ।
ਠੀਕ ਹੈ।
ਗੁੜ ਜਿਹੜਾ ਹੈ, ਗੁੜ ਤੁਹਾਨੂੰ ਐਨਰਜੀ ਦਿੰਦਾ। ਗੁੜ ਇੱਕ ਐਸੀ ਚੀਜ਼ ਹੈ ਜਿਹੜਾ ਤੁਹਾਡੇ ਖੂਨ ਨੂੰ ਵਧਾਉਂਦਾ ਹੈ, HB ਨੂੰ ਵਧਾਉਂਦਾ ਹੈ, ਤੁਹਾਡੀ ਇਮਿਊਨਿਟੀ ਨੂੰ ਵਧਾਉਂਦਾ ਹੈ, ਤੁਹਾਡੇ ਬੋਡੀ 'ਚ ਫਾਸਫੋਰਸ ਨੂੰ ਵਧਾਉਂਦਾ ਹੈ, ਜਿਹੜੀ ਬੋਡੀ ਨੂੰ ਸਟਰੋਂਗ ਕਰਨ ਵਾਲੀ ਚੀਜ਼ਾਂ ਉਹਨੂੰ ਵਧਾਉਂਦੀ ਹੈ। ਅਦਰਕ ਤੇ ਗੁੜ ਇਮੀਡੀਏਟਲੀ ਸ਼ੁਰੂ ਕਰ ਦੇਣਾ ਚਾਹੀਦਾ ਹੈ।
ਠੀਕ ਹੈ।
ਅਦਰਕ ਤੇ ਹਲਦੀ
ਅੱਛਾ।
ਇਹ ਮਿਕਸ ਕਰਕੇ ਨਾਲ ਹੀ ਸ਼ੁਰੂ ਕਰ ਦੇਣੀ ਚਾਹੀਦੀ ਹੈ। ਮੈਂ ਤੇ ਸਪੈਸ਼ਲ ਬਣਵਾਨਾ ਗੁੜ ਅਦਰਕ ਹਲਦੀ ਦਾ,
ਹੂੰ। ਠੀਕ ਹੈ।
ਅਦਰਕ ਤੇ ਅਦਰਕ ਗੁੜ, ਅਦਰਕ ਹਲਦੀ, ਚਕੁੰਦਰ ਤੇ ਗੁੜ, ਗਾਜਰ ਤੇ ਗੁੜ, ਚਣੇ ਤੇ ਗੁੜ, ਇਹ ਚੀਜ਼ਾਂ ਮੈਂ ਸਪੈਸ਼ਲ ਬਣਾਉਣਾ ਤੇ ਮੈਂ ਆਪ ਡੇਲੀ ਖਾਂਦਾ।
ਅੱਛਾ। ਅੱਛਾ,
ਵੀ ਇਹ ਚੀਜ਼ਾਂ ਅਵੇਲੇਬਲ ਹੁੰਦੀਆਂ ਆਪਣੀ ਕੁਲਾੜੀ ਤੇ ਆਪਾਂ ਬਣਾਉਂਦੇ ਹਾਂ ਤੇ ਇਹ ਚੀਜ਼ਾਂ ਪ੍ਰਿਪੇਅਰ ਕਰਕੇ ਅਸੀਂ ਇਹਨੂੰ ਯੂਜ਼ ਕਰਨੇ ਆ ਤਾਂ ਕਿ ਇਹ ਸਰਦੀਆਂ ਠੀਕ ਰਹਿਣ।
ਠੀਕ ਹੈ। ਅੱਛਾ ਡਾਕਟਰ ਸਾਹਿਬ, ਫਿਰ ਤੁਸੀਂ ਤੇ ਨਬਜ਼ ਫੜ ਕੇ ਬੰਦੇ ਦਾ ਐਕਸਰਾ ਕਰ ਲੈਂਦੇ ਹੋ, ਆਮ ਬੰਦਾ ਜਿਹੜਾ ਇਸ ਵੇਲੇ ਵੀਡੀਓ ਦੇਖ ਰਿਹਾ ਉਹਨਾਂ ਨੂੰ ਕਿਵੇਂ ਪਤਾ ਲੱਗੇ ਕਿ ਸਾਡੇ ਵਿੱਚ ਜਿਹੜੀ ਤੁਸੀਂ ਆਮ ਵਾਤ ਦੀ ਗੱਲ ਕਹੀ ਹੈ, ਜਿਹਨੂੰ ਪੰਜਾਬੀ 'ਚ ਅਸੀਂ ਵੈਬਾਦੀ ਕਹਿ ਦਿੰਦੇ ਹਾਂ, ਵੀ ਉਹ ਵੈਬਾਦੀ ਸਾਡੇ ਵਧਣ ਕਰਕੇ ਦਰਦ ਹੋ ਰਿਹਾ ਜਾਂ ਸਾਨੂੰ ਕੋਈ ਇੰਟਰਨਲ ਪ੍ਰੋਬਲਮ ਹੈ? ਸੰਕੇਤ ਹੁੰਦੇ ਨੇ ਜੀ ਕੋਈ?
ਬਿਲਕੁਲ ਸੰਕੇਤ ਹੈ। ਦੇਖੋ, ਅਗਰ ਤੁਹਾਡੀ ਗੈਸ ਬਣ ਰਹੀ ਹੈ ਕਾਫੀ ਲੰਬੇ ਟਾਈਮ ਤੋਂ, ਉਸ ਤੋਂ ਬਾਅਦ ਦਰਦ ਹੋਣੀ ਸ਼ੁਰੂ ਹੋ ਗਈ, ਪੇਟ 'ਚ ਅਫਾਰਾ ਹੋਣਾ ਸ਼ੁਰੂ ਹੋ ਗਿਆ, ਤੁਸੀਂ ਨੋਟ ਕਰੋ ਸਵੇਰੇ ਉੱਠ ਕੇ ਫਰੈਸ਼ ਹੁੰਦੇ ਹੋ, ਤੁਹਾਡੀ ਟਾਇਲਟ ਪਾਣੀ ਦੇ ਅੰਦਰ ਡੁੱਬ ਜਾਂਦੀ ਹੈ, ਜਾਂ ਅਗਰ ਵੈਸਟਰਨ ਪੋਰਟ ਦੇ ਉੱਤੇ ਬਹਿੰਦੇ ਹੋ ਤੇ ਪਾਣੀ ਦੇ ਅੰਦਰ ਡੁੱਬ ਜਾਂਦੀ ਹੈ, ਇੰਡੀਅਨ ਪੋਰਟ ਤੇ ਬਹਿੰਦੇ ਹੋ ਤੇ ਉਹ ਸੀਟ ਦੇ ਨਾਲ ਹੀ ਚਿਪਕ ਜਾਂਦੀ ਹੈ, ਤੁਹਾਨੂੰ ਜ਼ਿਆਦਾ ਪਾਣੀ ਸੁੱਟਣਾ ਪੈਂਦਾ ਸਾਫ਼ ਕਰਨ ਵਾਸਤੇ, ਤੇ ਇਹਦਾ ਮਤਲਬ ਤੁਹਾਡਾ ਡਾਈਜੈਸਟਿਵ ਸਿਸਟਮ ਠੀਕ ਨਹੀਂ ਹੈ।
ਠੀਕ ਹੈ। ਠੀਕ ਹੈ।
ਤੁਸੀਂ ਦੇਖੋਗੇ ਜਿਸ ਦਿਨ ਤੁਹਾਨੂੰ ਦਰਦ ਹੋਈ ਹੈ ਉਸ ਦਿਨ ਤੁਹਾਨੂੰ ਕਬਜ਼ ਜ਼ਰੂਰ ਹੋਏਗੀ। ਜਿਸ ਦਿਨ ਤੁਸੀਂ ਸਵੇਰੇ ਠੀਕ ਫਰੈਸ਼ ਹੋਏ ਹੋ ਉਸ ਦਿਨ ਤੁਹਾਡੀ ਦਰਦ ਜਾਂ ਤੇ ਹੋਏਗੀ ਨਹੀਂ, ਜਾਂ ਜਿਹੜੀ ਦਰਦ ਦੀ ਇੰਟੈਂਸਿਟੀ ਹੈ, ਮਤਲਬ ਬਹੁਤ ਜ਼ਿਆਦਾ ਦਰਦ ਤੇ ਘੱਟ ਦਰਦ, ਤੁਸੀਂ ਘੱਟ ਦਰਦ ਵਾਲੇ ਪਾਸੇ ਹੋਵੋਗੇ। ਤੁਹਾਨੂੰ ਉੱਥੋਂ ਹੀ ਪਤਾ ਲੱਗ ਜਾਏਗਾ ਵੀ ਅੱਜ ਮੇਰਾ ਡਾਈਜੈਸਟਿਵ ਸਿਸਟਮ ਠੀਕ ਸੀ, ਅੱਜ ਮੈਨੂੰ ਦਰਦ ਨਹੀਂ ਹੋਈ। ਇਹ ਬੰਦਾ ਧਿਆਨ ਦੇਣਾ ਪਏਗਾ ਵੀ ਅੱਜ ਦਰਦ ਨਹੀਂ ਹੋਈ, ਕਿਉਂ ਨਹੀਂ ਹੋਈ, ਮੈਂ ਫਰੈਸ਼ ਠੀਕ ਹੋਇਆ ਸਵੇਰੇ।
ਮੈਨੂੰ ਅੱਜ ਗੈਸ ਵੀ ਨਹੀਂ ਬਣੀ, ਉਧਰੋਂ ਦਰਦ ਨਹੀਂ ਹੋਈ।
ਮਤਲਬ ਸਾਰਾ ਸਾਰਾ ਕੰਮ ਪੇਟ ਦੇ ਨਾਲ ਹੀ ਸੰਬੰਧਿਤ ਹੈ ਜੀ।
ਸਾਰਾ ਕੰਮ ਪੇਟ ਨਾਲ ਸੰਬੰਧਿਤ ਹੈ। ਔਰ ਪੇਟ ਵਾਸਤੇ ਮੈਂ ਕਈ ਵਾਰੀ ਕਿਹਾ ਹੈ, ਸੌਂਫ, ਅਜਵੈਨ, ਜੀਰਾ, ਤਿੰਨੋਂ ਚੀਜ਼ਾਂ ਨੂੰ ਮਿਕਸ ਕਰ ਲਓ, 100-100 ਗ੍ਰਾਮ, ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ ਗੁਨਗੁਨੇ ਪਾਣੀ ਨਾਲ ਲੈਣਾ ਸ਼ੁਰੂ ਕਰ ਦਿਓ, ਇਹ ਪ੍ਰੋਬਲਮ ਠੀਕ ਹੋ ਜਾਏਗੀ ਬਿਲਕੁਲ। ਤੇ ਇੱਕ ਮੈਂ ਹੋਰ ਚੀਜ਼ ਕਹਿਣਾ, ਕਮਰ ਦਰਦ ਜਿਹੜੀ ਸ਼ੁਰੂ ਹੁੰਦੀ ਹੈ, ਮੈਂ ਉਹਦੇ 'ਚ ਹਰ ਵਾਰੀ ਇੱਕ ਫਾਰਮੂਲਾ ਦਿੰਦਾ ਹੁੰਦਾ ਹਾਰ ਸ਼ਿੰਗਾਰ ਦਾ।
ਠੀਕ ਹੈ, ਹਾਰ ਸ਼ਿੰਗਾਰ ਦਾ ਬੂਟਾ।
ਹਾਰ ਸ਼ਿੰਗਾਰ ਦਾ ਬੂਟਾ ਘਰੇ ਲਾ ਲਓ ਭਾਈ। ਘਰੇ ਲਾ ਕੇ ਉਹਦੇ ਤਣੇ ਤੇ ਪੱਤੇ, ਲਗਭਗ 1 ਫੁੱਟ ਤਣਾ ਲੈ ਲਓ, ਉਹਨੂੰ 800 ml ਪਾਣੀ 'ਚ ਰਾਤੀ ਭਿਗੋ ਕੇ ਰੱਖ ਦਿਓ। ਸਵੇਰੇ ਉਹਨੂੰ ਉਬਾਲ ਲਓ ਚੰਗੀ ਤਰ੍ਹਾਂ, ਜਦੋਂ 200 ml ਪਾਣੀ ਰਹਿ ਜੇ, ਉਹਨੂੰ ਪੀ ਲਓ। ਕੱਲਾ ਇਹ ਪੀਣ ਲੱਗ ਜਾਓ, ਯੂਰਿਕ ਐਸਿਡ, ਗੋਡੇ ਮੋਢੇ ਦਾ ਦਰਦ, ਜੋੜ ਬਦਲਣ ਵਾਸਤੇ ਵੀ ਜੇ ਤੁਹਾਨੂੰ ਕਹਿਤਾ ਨਾ, 3 ਮਹੀਨੇ ਜੇ ਤੁਸੀਂ ਇਹ ਪਾਣੀ ਪੀ ਲਿਆ, ਤੁਹਾਡੇ ਜੋੜਾਂ ਦੀ ਜਿਹੜੀ ਕਾਰਟੀਲੇਜ ਹੈ, ਜੋੜਾਂ ਦੇ ਜਿਹੜੇ ਅੰਦਰ ਜਿਹਨੂੰ ਤੁਸੀਂ ਗਰੀਸ ਕਹਿੰਦੇ ਹੋ, ਸਾਈਨੋਵੀਅਲ ਫਲੂਇਡ ਹੁੰਦਾ ਹੈ, ਉਹ ਦੁਬਾਰਾ ਬਣਨ ਲੱਗ ਜਾਏਗਾ, ਉਹਦੀ ਲਾਈਨਿੰਗ ਠੀਕ ਹੋ ਜਾਏਗੀ ਜੋੜਾਂ ਦੀ, ਤੁਹਾਡਾ ਰਿਊਮੇਟੋਇਡ ਅਰਥਰਾਈਟਿਸ ਰਿਵਰਸ ਹੋ ਜਾਏਗਾ, ਯੂਰਿਕ ਐਸਿਡ ਕੰਟਰੋਲ ਹੋ ਜਾਏਗਾ, ਆਸਟੀਓ ਅਰਥਰਾਈਟਿਸ ਹੈ ਉਹ ਠੀਕ ਹੋਣਾ ਸ਼ੁਰੂ ਹੋ ਜਾਏਗਾ, ਸਰਵਾਈਕਲ ਹੈ ਜਾਂ ਲੰਬਰ ਪੇਨ ਹੈ, ਮਤਲਬ ਗਰਦਨ ਵਿੱਚ ਦਰਦ ਹੈ ਜਾਂ ਕਮਰ ਵਿੱਚ ਦਰਦ ਹੈ, ਉਹ ਠੀਕ ਹੋਣੀ ਸ਼ੁਰੂ ਹੋ ਜਾਏਗੀ। ਗਰਦਨ ਦੀ ਜਿਹੜੀ ਦਰਦ ਹੈ ਤੁਹਾਡੀ, ਉਹ ਹੱਥਾਂ 'ਚ ਜਾਂਦੀ ਹੈ, ਸਿਰ ਵਾਲੇ ਪਿੱਛੇ ਪਿਛਲੇ ਪਾਸੇ ਆਉਂਦੀ ਹੈ, ਚੱਕਰ ਆਉਂਦੇ ਹੈ, ਉਹ ਦਰਦ ਕੱਲੀ ਹਾਰ ਸ਼ਿੰਗਾਰ ਲੈਣ ਨਾਲ ਹੀ ਠੀਕ ਹੋ ਜਾਏਗੀ। ਜਿਹਨੂੰ ਸ਼ੈਟਿਕਾ ਹੈ, ਉਹਦੇ ਵਾਸਤੇ ਵੀ ਹਾਰ ਸ਼ਿੰਗਾਰ ਹੈ। ਅਗਰ ਤੁਸੀਂ ਮਹੀਨਾ ਰੈਗੂਲਰ ਹੈ ਪਾਣੀ ਪੀ ਲਿਆ, ਕਿਸੇ vaid ਕੋਲ, ਕਿਸੇ ਡਾਕਟਰ ਕੋਲ, ਕਿਸੇ MRI ਦੀ ਤੁਹਾਨੂੰ ਲੋੜ ਨਹੀਂ ਪਏਗੀ।
ਜੀ ਜੀ ਅੱਛਾ ਡਾਕਟਰ ਸਾਹਿਬ, ਜਿਹੜੀ ਤੁਸੀਂ ਗੱਲ ਕੀਤੀ ਹੈ ਗਰੀਸ ਦੀ, ਅੱਜ ਕੱਲ ਬੜੀ ਪ੍ਰੋਬਲਮ ਹੈ। ਇਹ ਗਰੀਸ ਸਾਨੂੰ ਸਮਝਾਓਗੇ ਵੀ ਹੈ ਕੀ? ਤੁਸੀਂ ਗੋਡਾ ਇੱਥੇ ਰੱਖਿਆ ਹੋਇਆ, ਇਹ ਹੁੰਦੀ ਕੀ ਸ਼ੈ ਹੈ ਜੀ?
ਦੇਖੋ, ਜਿਹੜੀ ਗਰੀਸ ਹੈ ਨਾ, ਗਰੀਸ ਕੁਛ ਨਹੀਂ, ਜਿਹੜਾ ਵੀ ਸਾਡੇ ਸਰੀਰ ਦਾ ਜੋੜ ਹੈ, ਦੋ ਜੋੜ ਹੈ, ਮੰਨ ਲਓ ਇਹ ਹੈ ਤੇ ਇਹ ਪੋਰ ਹੈ, ਇਹ ਜੋੜ ਹੈ। ਇਹ ਜੋੜ ਨੂੰ ਸਮੂਥ ਕਿੱਦਾਂ ਚੱਲਦਾ ਹੈ ਆਸਾਨੀ ਨਾਲ? ਤੁਸੀਂ ਦਰਵਾਜ਼ਾ ਦੇਖੋ, ਦਰਵਾਜ਼ੇ 'ਚ ਤੁਹਾਡੇ ਲੱਗਿਆ ਹੁੰਦਾ ਜਿਹਨੂੰ ਆਪਾਂ ਕਹਿੰਦੇ ਆ ਕਬਜ਼ਾ।
ਹਾਂਜੀ ਹਾਂਜੀ
ਕਬਜ਼ਾ ਜੋੜ ਨੂੰ ਚਲਾ ਰਿਹਾ, ਥੋੜੇ ਟਾਈਮ ਬਾਅਦ ਕਬਜ਼ੇ 'ਚ ਆਵਾਜ਼ ਆਉਣ ਲੱਗ ਜਾਂਦੀ ਹੈ। ਤੁਸੀਂ ਕੀ ਕਰਦੇ ਹੋ?
ਚੂੰ ਚੂੰ ਦੀ ਆਵਾਜ਼ ਆਉਣ ਲੱਗ
ਚੂੰ ਦੀ ਆਵਾਜ਼, ਕੀ ਕਰਦੇ ਹੋ ਚੂੰ ਚੂੰ?
ਤੇਲ ਦੇ ਦਿੰਦੇ ਜੀ।
ਤੇਲ ਦੇ ਦਿੰਦੇ ਆ। ਉਹ ਤੇਲ ਹੀ ਰੱਬ ਨੇ ਨੈਚੁਰਲ ਤੇਲ ਇਹਦੇ ਚ ਪਾਇਆ ਹੋਇਆ ਹੈ। ਉਹ ਤੇਲ ਜਿਹੜਾ ਹੈ, ਇਹ ਮੈਂ ਤੁਹਾਨੂੰ ਦਿਖਾਣਾ, ਇਹ ਜਿਵੇਂ ਨਾ ਅਗਰ ਆਪਾਂ ਇਧਰੋਂ ਦੇਖ ਲਈਏ, ਇਹ ਜਿਹੜੀ ਹੱਡੀ ਹੈ, ਹੱਡੀ ਦੇ ਨਾਲ ਹੀ ਇੱਥੇ ਇੱਕ ਮੈਂਬਰੇਨ ਹੁੰਦੀ ਹੈ, ਉਹ ਤੇਲ ਰਿਲੀਜ਼ ਕਰਦੀ ਰਹਿੰਦੀ ਹੈ, ਫਲੂਇਡ, ਸਾਈਨੋਵੀਅਲ ਫਲੂਇਡ ਕਹਿੰਦੇ ਆ, ਉਹ ਆਂਦਾ ਰਹਿੰਦਾ। ਉਹ ਕਫ ਹੈ, ਜੇ ਵਾਤ ਪਿੱਤ ਕਫ ਹੈ, ਉਹ ayurveda ਵਿੱਚ ਕਫ ਕਿਹਾ ਗਿਆ ਹੈ, ਮਾਡਰਨ ਵਿੱਚ ਉਹਨੂੰ ਸਾਈਨੋਵੀਅਲ ਫਲੂਇਡ ਕਹਿੰਦੇ ਆ। ਉਹ ਬਣਾਉਂਦੀ ਹੈ, ਇੱਥੇ ਇੱਕ ਮੈਂਬਰੇਨ ਹੈ, ਉਹ ਬਣਾਉਂਦੀ ਹੈ। ਹੁੰਦਾ ਕੀ ਹੈ, ਗੋਡੇ ਜਦੋਂ ਅਸੀਂ ਜ਼ਿਆਦਾ ਕੈਲਸ਼ੀਅਮ ਦੀ ਕਮੀ ਹੋ ਜੇ, ਖਾਣ ਪਾਨ ਠੀਕ ਨਾ ਹੋਵੇ, ਆਮ ਵਾਤ ਹੋ ਜੇ, ਇਹ ਗੋਡਾ ਘਿਸਣ ਲੱਗ ਜਾਂਦਾ, ਉਹ ਮੈਂਬਰੇਨ ਖਤਮ ਹੋਣੀ ਸ਼ੁਰੂ ਹੋ ਜਾਂਦੀ ਜਿਹੜਾ ਬਣਾਉਂਦੀ ਹੈ। ਪਰ ਉਹ ਮੈਂਬਰੇਨ ਦੁਬਾਰਾ ਬਣਾਈ ਜਾ ਸਕਦੀ ਹੈ ayurveda ਦੇ ਹਿਸਾਬ ਨਾਲ। ਉਸ ਮੈਂਬਰੇਨ ਨੂੰ ਬਣਾਉਣ ਵਾਸਤੇ ayurveda ਵਿੱਚ ਜੜੀ ਬੂਟੀਆਂ ਦਾ ਵਰਣਨ ਹੈ, ਹੱਡ ਜੋੜ ਹੈ ਜਿਵੇਂ ਜੜੀ ਬੂਟੀ, ਉਹਦਾ ਵਰਣਨ ਹੈ, ਤੁਸੀਂ ਲੈਣ ਲੱਗ ਜਾਓ।
ਹੱਡਜੋੜ ਹੈ ਜੜੀ ਬੂਟੀ ਜਿੰਦਾ ਵਰਣਨ ਕੀਤਾ ਗਿਆ ਹੈ, ਰਾਸਨਾ ਦਾ ਵਰਣਨ ਕੀਤਾ ਗਿਆ, ਸ਼ਲਾਕੀ ਇੱਕ ਜੜੀ ਬੂਟੀ ਹੈ ਉਹਦਾ ਵਰਣਨ ਕੀਤਾ ਗਿਆ ਹੈ। ਜਦੋਂ ਉਹ ਜੜੀ ਬੂਟੀਆਂ ਤੁਸੀਂ ਲੈਂਦੇ ਹੋ ਤੇ ਉਹਦੇ ਨਾਲ ਅੰਦਰੋਂ ਉਹ ਮੈਂਬਰੇਨ ਬਣਨੀ ਸ਼ੁਰੂ ਹੋ ਜਾਂਦੇ। ਫਿਰ ਅਸੀਂ ਉੱਪਰੋਂ ਕੰਮ ਕਰਨੇ ਆ, ਬਾਹਰੋਂ ਤੇਲ ਲਗਾਉਣਾ, ਕਰੀਮ ਲਗਾਉਣਾ। ਜਿਵੇਂ ਇਹ ਤੇਲ ਹੈ, ਇਹ ਪੇਨ ਆਇਲ ਹੈ, ਇਹ ਵੀ ਸਾਈਨੋਵੀਅਲ ਫਲੂਇਡ ਨੂੰ ਬਣਾਉਣ ਵਿੱਚ ਹੈਲਪ ਕਰਦਾ ਹੈ, ਗਰੀਸ ਬਣਾਉਣ ਵਿੱਚ ਹੈਲਪ ਕਰਦਾ ਹੈ।
ਗਰੀਸ ਬਣਾ ਦੇਗਾ।
ਜਦੋਂ ਤੁਸੀਂ ਇਹ ਫਲੂਇਡ ਲਾਉਂਦੇ ਹੋ, ਬਾਹਰੋਂ ਲੁਬਰੀਕੇਟ ਕਰਦੇ ਹੋ, ਜਿਵੇਂ ਹੀ ਬਾਹਰ ਮਸਾਜ ਕੀਤੀ ਤੁਸੀਂ 10 ਮਿੰਟ ਤੇਲ ਲਗਾ ਕੇ, ਇਹ ਅੰਦਰ ਉਸ ਮੈਂਬਰੇਨ ਨੂੰ ਜਿਹਨੇ ਫਲੂਇਡ ਜਨਰੇਟ ਕਰਨਾ ਹੈ ਉਹਨੂੰ ਤਾਕਤ ਦਿੰਦਾ ਵੀ ਤੂੰ ਫਲੂਇਡ ਜਨਰੇਟ ਕਰ। ਇਹ ਉਹਦੇ ਉੱਤੇ ਕੰਮ ਕਰਦਾ। ਅਸੀਂ ਇਹਨੂੰ ਪੇਨ ਆਇਲ ਕਹਿੰਦੇ ਹਾਂ ਕਿਉਂਕਿ ਦਰਦ ਵਿੱਚ ਇਮੀਡੀਏਟਲੀ ਆਰਾਮ ਦੇ ਦਿੰਦਾ।
ਗੋਲੀ ਤੋਂ ਪਹਿਲਾਂ?
ਗੋਲੀ ਤੋਂ ਪਹਿਲੇ ਜੀ, ਗੋਲੀ ਤੇ ਬਹੁਤ ਦੂਰ ਦੀ ਗੱਲ ਹੈ, ਗੋਲੀ ਤੇ ਲੈਣ ਦੀ ਨੌਬਤ ਹੀ ਨਹੀਂ ਪੈਣੀ।
ਅੱਛਾ ਜੀ,
ਜੇ ਤੁਸੀਂ ਇਹ ਤੇਲ ਤੇ ਇਹ ਕਰੀਮ ਲਾ ਲਈ, ਇਹ ਕਰੀਮ ਤੁਸੀਂ ਇੱਕ ਵਾਰੀ ਲਾ ਲਈ, ਸਿਰਫ ਕਣਕ ਦੇ ਦਾਣੇ ਜਿੰਨੀ ਕਰੀਮ ਲਗਾਣੀ ਹੈ।
ਅੱਛਾ ਜੀ, ਠੀਕ ਹੈ।
ਕਣਕ ਦੇ ਦਾਣੇ ਜਿੰਨੀ ਕਰੀਮ ਲਾਉਂਦੇ ਹੀ ਤੁਹਾਨੂੰ 5-7 ਮਿੰਟ 'ਚ ਹੀ ਆਰਾਮ ਆਉਣਾ ਸ਼ੁਰੂ ਹੋ ਜਾਏਗਾ। ਲਾਂਦੇ ਹੀ ਤੁਰੰਤ, ਜਿਹਨੂੰ ਕਹਿੰਦੇ ਆ ਨਾ, ਲਾਂਦੇ ਹੀ ਆਰਾਮ ਹੈ। ਭਾਵੇਂ ਤੁਹਾਡੇ ਗਰਦਨ 'ਚ ਸਰਵਾਈਕਲ ਦੀ ਦਰਦ ਹੈ, ਕਮਰ ਦੀ ਦਰਦ ਹੈ, ਗੋਡੇ ਦੀ ਦਰਦ ਹੈ, ਇਮੀਡੀਏਟਲੀ ਰਿਲੀਫ ਆਉਣਾ ਸ਼ੁਰੂ ਹੋ ਜਾਏਗਾ ਤੁਹਾਨੂੰ ਕਰੀਮ ਨਾਲ ਤੇ ਤੇਲ ਨਾਲ। ਤੇਲ ਬਣਾਉਣਾ ਹੈ ਅਗਰ ਤੁਸੀਂ ਘਰੇ ਬਣਾਉਣਾ ਹੈ, ਮੈਂ ਤੁਹਾਨੂੰ ਨੁਸਖਾ ਦੇ ਦੇਣਾ ਜੀ।
ਮੇਰਾ ਵੀ ਸਵਾਲ ਇਹੀ ਸੀ।
ਮੈਂ ਤੁਹਾਡੇ ਨਾਲ ਨਾ interview ਕਰਕੇ ਮੈਨੂੰ ਪਤਾ ਲੱਗ ਗਿਆ ਹੁਣ ਤੁਸੀਂ ਕਿਹੜੇ ਮੁੱਦੇ ਤੇ ਆਉਣ ਲੱਗੇ ਹੋ। ਤੁਸੀਂ ਅੰਦਰੋਂ ਚੀਜ਼ਾਂ ਕੱਢਦੇ ਹੋ ਵੀ ਕੋਈ ਨਾ ਕੋਈ ਚੀਜ਼ ਮੈਂ ਤੁਹਾਨੂੰ ਦੇ ਦਾਂ, ਬਸ ਅੱਜ ਫਾਰਮੂਲਾ ਨਵਾਂ।
ਜੀ ਜੀ ਜੀ। ਨਹੀਂ, ਅਸੀਂ ਤਾਂ ਅੱਜ ਤੁਹਾਡੀ ਡੈਰੀ ਵੀ ਖੁਲਾਉਣੀ ਹੈ ਜੀ, ਕਾਲੀ ਡੈਰੀ ਜੀ।
ਕਾਲੀ ਡੈਰੀ ਨਾ ਖੁਲਾ ਲਓ।
ਕਾਲੀ ਡੈਰੀ ਵਾਲੇ ਨੁਸਖਾ ਵੀ ਅਸੀਂ ਤੁਹਾਡੇ ਕੋਲੋਂ ਲਵਾਂਗੇ। ਅੱਜ ਡਾਕਟਰ ਸਾਹਿਬ ਨੇ ਕਾਲੀ ਡੈਰੀ ਵਾਲਾ ਵੀ ਨੁਸਖਾ ਤੁਹਾਨੂੰ ਦੇਣਾ ਹੈ ਜੋੜਾਂ ਦੇ ਦਰਦਾਂ ਵਾਸਤੇ, ਜਿਹੜਾ ਇਹਨਾਂ ਨੇ ਇੱਥੇ ਬੈਠੇ ਬੈਠੇ ਜਿਹੜੇ ਇੱਕ ਆਏ ਸੀ ਉਹਨਾਂ ਨੂੰ ਦਿੱਤਾ ਹੈ, ਤੇ ਅਸੀਂ ਵੀ ਉਹ ਨੁਸਖਾ ਜ਼ਰੂਰ ਲੈ ਕੇ ਜਾਵਾਂਗੇ ਜੀ ਡਾਕਟਰ ਸਾਹਿਬ।
ਚਲੋ ਪਹਿਲੇ ਕਾਲੀ ਡੈਰੀ ਵਾਲਾ ਹੀ ਦੇ ਦਿੰਦੇ ਆ ਜੀ ਤੁਹਾਨੂੰ।
ਜੀ ਜੀ ਜੀ।
ਤੁਸੀਂ ਹੁਣ ਕਾਲੀ ਡੈਰੀ ਦਾ
ਲਓ ਜੀ, ਕਾਲੀ ਡੈਰੀ ਕੱਢ ਲਈ ਹੈ ਡਾਕਟਰ ਸਾਹਿਬ ਨੇ। ਬਹੁਤ ਸਾਰੇ ਨੁਸਖੇ ਟੋਟਕੇ ਜਿਹੜੇ ਇੱਥੇ ਲਿਖੇ ਰੱਖੇ ਹੋਏ ਨੇ। ਅੱਛਾ, ਜੋੜਾਂ ਦੇ ਦਰਦਾਂ ਵਾਸਤੇ ਫਿਰ ਸਾਨੂੰ ਦੇ ਦਿਓ ਜੀ, ਨਾ ਸਾਨੂੰ ਤੇਲ ਦੀ ਲੋੜ ਪਵੇ ਨਾ ਕਰੀਮ ਦੀ ਲੋੜ ਪਵੇ।
ਲਓ ਜੀ, ਅੱਜ ਕਾਲੀ ਡੈਰੀ ਖੋਲ ਲੈਂਦੇ ਆ।
ਠੀਕ ਹੈ ਜੀ,
ਐਸਾ ਹੈ, ਇਹ ਨੁਸਖੇ ਮੈਂ ਲਿਖ ਕੇ ਆਪਣੇ ਰੱਖੇ ਹੋਏ ਆ। ਇਹੀ ਨੁਸਖੇ ਅਸੀਂ ਡਾਈਟ ਵਿੱਚ ਦੱਸਨੇ ਆ ਪੇਸ਼ੈਂਟ ਨੂੰ ਤਾਂ ਕਿ ਉਹ ਆਪਣੀ ਚੀਜ਼ਾਂ ਨੂੰ ਕੰਟਰੋਲ ਕਰਨ।
ਠੀਕ ਹੈ, ਠੀਕ ਹੈ।
ਜਿਹੜਾ ਵੀ ਘੁੱਟਣੇ ਦਾ ਦਰਦ ਹੈ, ਉਹਦੇ ਸਭ ਤੋਂ ਪਹਿਲੇ ਅਸੀਂ ਗੱਲ ਕਰਨੀ ਆ ਕੈਲਸ਼ੀਅਮ ਦੀ। ਬਈ ਤੁਹਾਡਾ ਅਗਰ ਕੈਲਸ਼ੀਅਮ ਵਿਟਾਮਿਨ ਡੀ ਘੱਟ ਹੈ ਤੇ ਤੁਹਾਨੂੰ ਦਿੱਕਤ ਆਉਂਦੀ ਹੈ। ਸਭ ਤੋਂ ਪਹਿਲੇ ਤੁਸੀਂ ਕਿਸੇ ਡਾਕਟਰ ਕੋਲ ਜਾਂਦੇ ਹੋ, ਤੁਹਾਡੇ ਨਾਲ ਕੈਲਸ਼ੀਅਮ ਦੀ ਗੋਲੀ ਲਾ ਦਿੰਦਾ ਇੱਕ ਵਿਟਾਮਿਨ ਡੀ ਦੀ ਗੋਲੀ ਲਾ, ਠੀਕ ਹੈ ਜੀ।
ਹਾਂਜੀ। ਉਸ ਤੋਂ ਬਾਅਦ ਪੱਥਰੀਆਂ ਬਣ ਜਾਂਦੀਆਂ ਨੇ ਜੀ।
ਉਹ ਹਫਤੇ 'ਚ ਇੱਕ ਵਾਰੀ ਖਾਣੀ ਹੈ, ਰੋਜ਼ ਖਾਣੀ ਹੈ, ਫਿਰ ਨਾਲੇ ਕਹਿੰਦਾ ਜੀ ਇਹ ਗਰੀਸ ਬਣਾਉਣ ਵਾਲੀ ਦਵਾਈ। ਕੁਛ ਨਹੀਂ, ਤੁਹਾਡੀ ਕਿਚਨ ਵਿੱਚ ਚੀਜ਼ਾਂ ਹੈਗੀਆਂ। ਤੁਸੀਂ ਹੁਣ ਇਹ ਵੀਡੀਓ ਨੋਟ ਕਰ ਲਓ, ਸੇਵ ਕਰ ਲਓ, ਉਹਨੂੰ ਜ਼ਰੂਰ ਭੇਜ ਦਿਆ ਜੇ ਇਹ ਵੀਡੀਓ ਜਿਹਨੂੰ ਗੋਡੇ ਮੋਢੇ 'ਚ ਦਰਦ ਹੈ। ਸਾਡੇ ਵੱਡੇ ਬਜ਼ੁਰਗਾਂ ਨੂੰ ਜ਼ਰੂਰ ਭੇਜਣੀ ਹੈ ਤਾਂ ਕਿ ਉਹ ਘਰੇ ਹੀ ਫਾਰਮੂਲਾ ਬਣਾ ਲੈਣ, ਕਿਉਂਕਿ ਜਦੋਂ ਵੀ ਤੁਸੀਂ ਕੈਲਸ਼ੀਅਮ ਵਿਟਾਮਿਨ ਡੀ ਦੀ ਗੋਲੀ ਖਾਂਦੇ ਹੋ, ਤੁਹਾਨੂੰ ਐਸਿਡਿਟੀ ਹੋਣ ਲੱਗ ਜਾਂਦੀ ਹੈ ਉਹਦੇ ਨਾਲ। ਡਾਕਟਰ ਸਪੈਸ਼ਲ ਕਹਿੰਦਾ ਬਈ ਸੌਂਦੇ ਵੇਲੇ ਨਹੀਂ ਲੈਣੀ, ਸਵੇਰੇ ਲੈਣੀ ਹੈ ਗੋਲੀ ਲੈਣ।
ਕਬਜ਼ ਵੀ ਹੋ ਜਾਂਦੀ ਡਾਕਟਰ।
ਹਾਂ, ਕਬਜ਼ ਹੋ ਜਾਂਦੀ ਹੈ। ਅੱਧਾ ਪੌਣਾ ਘੰਟਾ ਤੁਰਨਾ ਹੈ। ਅਗਰ ਤੁਸੀਂ ਘਰੇਲੂ ਨੁਸਖਾ ਬਣਾ ਲਓਗੇ, ਤੁਹਾਡਾ ਕੈਲਸ਼ੀਅਮ ਵਿਟਾਮਿਨ ਡੀ ਇਮੀਡੀਏਟਲੀ ਪੂਰਾ ਹੋ ਜਾਏਗਾ। ਤੁਹਾਨੂੰ ਜਦੋਂ ਮਰਜ਼ੀ ਉਹ ਲਓ ਤੇ ਨਾਲੇ ਭਾਵੇਂ ਖਾ ਕੇ ਨਾਲੇ ਹੀ ਸੋ ਜਾਓ, ਤਾਂ ਵੀ ਕੋਈ ਦਿੱਕਤ ਨਹੀਂ ਆਉਂਦੀ, ਕੋਈ ਐਸਿਡਿਟੀ ਨਹੀਂ ਬਣਦੀ।
ਮਤਲਬ ਜੇ ਸਾਡੇ 'ਚ ਕੈਲਸ਼ੀਅਮ ਪੂਰਾ ਜੀ, ਫਿਰ ਸਾਡੇ ਹੱਡੀਆਂ ਦਾ ਦਰਦ ਹੀ ਨਹੀਂ।
ਹੱਡੀਆਂ ਦਾ ਦਰਦ ਨਹੀਂ, ਮਜ਼ਬੂਤੀ ਆ ਉਹਦੇ 'ਚ, ਉਹ ਹਿੱਲਣਗੀਆਂ ਹੀ ਨਹੀਂ, ਆਪਣੀ ਜਗ੍ਹਾ ਖੜੀਆਂ ਰਹਿਣਗੀਆਂ। ਇਹ ਫਾਰਮੂਲਾ ਨੋਟ ਕਰੋ ਜੀ, ਮੈਂ ਫਾਰਮੂਲਾ ਦੇ ਦੇਣਾ ਜੀ।
ਜੀ ਫਾਰਮੂਲਾ
ਮਖਾਣੇ ਲੈਣੇ ਆ ਜੀ 50 ਗ੍ਰਾਮ, ਬਦਾਮ 50 ਗ੍ਰਾਮ, ਭੁੰਨੇ ਹੋਏ ਚਣੇ 50 ਗ੍ਰਾਮ, ਖਸਖਸ ਦੇ ਬੀਜ ਜਿਹੜੇ ਖਸਖਸ ਆਂਦੀ ਹੈ ਉਹ 50 ਗ੍ਰਾਮ। ਇਹ ਚਾਰ ਚੀਜ਼ਾਂ ਦੱਸੀਆਂ ਮੈਂ, ਮਖਾਣੇ, ਬਦਾਮ, ਭੁੰਨੇ ਚਣੇ ਤੇ ਖਸਖਸ, ਇਹ ਸਭ 50-50 ਗ੍ਰਾਮ ਲੈ ਲਓ। ਛੁਹਾਰਾ 50 ਗ੍ਰਾਮ ਲੈ ਲਓ। ਇਹਨੂੰ ਚੰਗੀ ਤਰ੍ਹਾਂ ਮਿਕਸੀ 'ਚ ਮਿਕਸ ਕਰ ਲਓ, ਗ੍ਰਾਈਂਡ ਕਰ ਲਓ। ਉਸ ਤੋਂ ਬਾਅਦ ਇਹਦੇ 'ਚ 2 ਚਮਚ ਸੁੰਡ ਦਾ ਪਾਊਡਰ, 2 ਚਮਚ ਅਜਵਾਇਨ ਪਾ ਲਓ। ਜਦੋਂ ਇਹ ਮਿਕਸਚਰ ਤਿਆਰ ਹੋ ਗਿਆ, 1 ਚਮਚ ਸਵੇਰੇ, 1 ਚਮਚ ਸ਼ਾਮ ਨੂੰ ਗੁਨਗੁਨੇ ਪਾਣੀ ਦੇ ਨਾਲ ਲੈਣ ਲੱਗ ਜਾਓ। ਕਿਆ ਹੀ ਬਾਤ ਹੈ, ਤੁਹਾਡਾ ਕੈਲਸ਼ੀਅਮ ਦੀ ਕਮੀ ਨਹੀਂ ਹੋਏਗੀ ਕਦੀ ਵੀ। ਤੁਸੀਂ ਜਦੋਂ ਕੈਲਸ਼ੀਅਮ ਚੈੱਕ ਕਰਾਓਗੇ, ਵਿਟਾਮਿਨ ਡੀ ਚੈੱਕ ਕਰਾਓਗੇ, ਤੁਹਾਨੂੰ ਉਹ ਪੂਰਾ ਮਿਲੇਗਾ। ਹੁਣ ਤੁਸੀਂ ਕੈਲਸ਼ੀਅਮ ਤੇ ਪੂਰਾ ਕਰ ਲਿਆ, ਘੁਟਨੇ ਦਾ ਦਰਦ, ਹੁਣ ਡੈਰੀ ਖੁੱਲ ਗਈ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ। ਹਲਦੀ, ਸੁੰਡ, ਮੱਗ, ਸੁਰੰਜਾਂ, ਸ਼ਤਾਵਰ, ਇਹ ਚੀਜ਼ਾਂ ਲੈ ਲਓ।
ਠੀਕ ਹੈ ਜੀ, ਠੀਕ ਹੈ, ਠੀਕ ਹੈ,
ਹਲਦੀ, ਸੁੰਡ, ਮੱਗ, ਸੁਰੰਜਾਂ, ਸਤਾਵਰ ਤੇ ਅਸ਼ਵਗੰਧਾ, ਇਹ ਚੀਜ਼ਾਂ ਲੈ ਲਓ।
ਠੀਕ ਹੈ,
ਸਾਰਿਆਂ ਨੂੰ ਬਰਾਬਰ ਮਾਤਰਾ ਵਿੱਚ ਲੈ ਲਓ, 50-50 ਗ੍ਰਾਮ ਲੈ ਲਓ। ਸਾਰਿਆਂ ਨੂੰ ਮਿਕਸ ਕਰ ਲਓ। 1 ਚਮਚ ਸਵੇਰੇ, 1 ਚਮਚ ਸ਼ਾਮ ਨੂੰ ਲੈਣ ਲੱਗ ਜਾਓ। ਜਿਹਨੂੰ ਰਿਊਮੇਟੋਇਡ ਅਰਥਰਾਈਟਿਸ ਹੈ ਉਹ ਦੁੱਧ ਨਾ ਵਰਤੇ। ਬਾਕੀ ਜਿਹਨੂੰ ਅਗਰ ਰਿਊਮੇਟੋਇਡ ਅਰਥਰਾਈਟਿਸ ਨਹੀਂ ਹੈ, ਆਸਟੀਓ ਅਰਥਰਾਈਟਿਸ ਹੈ, ਉਹ ਦੁੱਧ ਲੈ ਸਕਦਾ ਹੈ, ਉਹ ਦੁੱਧ ਨਾਲ ਲੈ ਲੇ। ਰਿਊਮੇਟੋਇਡ ਅਰਥਰਾਈਟਿਸ ਵਾਲੇ ਦਾ ਦੁੱਧ ਬੰਦ ਹੈ।
ਫਰਕ ਕੀ ਹੁੰਦਾ ਜੀ ਦੋਵਾਂ 'ਚ?
ਦੇਖੋ, ਰਿਊਮੇਟੋਇਡ ਅਰਥਰਾਈਟਿਸ ਆਮ ਬਾਤ ਹੈ, ਜਿਹਨੂੰ ਮੈਂ ਕਹਿ ਰਿਹਾ ਵੀ ਡਾਈਜੈਸ਼ਨ ਠੀਕ ਨਹੀਂ ਹੁੰਦਾ। Rheumatoid arthritis auto immune disease ਹੈ। ਆਟੋ ਇਮਿਊਨ ਡਿਜ਼ੀਜ਼ ਵਿੱਚ ਜਿਹੜਾ ਦੁੱਧ ਹੈ ਉਹਨੂੰ ਅਸੀਂ ਕਾਰਨ ਮੰਨਦੇ ਆ ਤੇ ਉਹਨੂੰ ਅਸੀਂ ਆਯੁਰਵੇਦ ਦੇ ਹਿਸਾਬ ਨਾਲ ਹਟਾ ਦਿੰਦੇ ਆ। ਜਿਹੜਾ ਆਸਟੀਓਆਰਥਰਾਈਟਿਸ ਹੈ ਉਹ ਹੁੰਦਾ ਹੈ ਕੈਲਸ਼ੀਅਮ ਵਿਟਾਮਿਨ ਡੀ ਦੀ ਕਮੀ ਦੇ ਨਾਲ, ਆਯੁਰਵੇਦ ਦੇ ਹਿਸਾਬ ਨਾਲ। ਉਹਦੇ 'ਚ ਅਸੀਂ ਦੁੱਧ ਦੇ ਸਕਨੇ ਆ, ਪਰ ਦੁੱਧ ਆਪਣਾ ਹੀ ਹੋਵੇ। ਅੱਜ ਕੱਲ ਦੁੱਧ ਵੀ ਨਹੀਂ ਪਤਾ ਲੱਗਦਾ ਜੀ ਕੀ ਆ ਰਿਹਾ। ਉਹਦੇ ਨਾਲ ਤੁਸੀਂ ਇਹ ਚੀਜ਼ਾਂ ਵਰਤਣ ਲੱਗ ਜਾਓ। ਤੇ ਹੁਣ ਘਰੇ ਤੇਲ ਵੀ ਬਣਵਾ ਦਿੰਦੇ ਆ, ਜਿਹੜੀ ਮੈਂ ਗੱਲ ਦੱਸਣ ਲੱਗਾ ਸੀ ਤੁਸੀਂ।
ਨਹੀਂ, ਇਸ ਤੋਂ ਪਹਿਲਾਂ ਕਿ ਤੁਸੀਂ ਦੱਸੋ, ਇੱਕ ਸਵਾਲ ਸਾਡੇ ਕੋਲ ਅਕਸਰ ਆਉਂਦਾ ਹੈ L4 ਤੇ L5 ਵਾਲਾ। ਡਾਕਟਰ ਸਾਹਿਬ, ਇਹ ਕੀ ਮੁਸ਼ਕਲ ਰਹਿੰਦੀ ਜੀ ਜ਼ਿਆਦਾਤਰ? L4 ਤੇ L5 ਵੀ ਕਿਉਂ ਇਫੈਕਟਡ ਹੁੰਦਾ ਜੀ? ਇਹ ਕੀ ਚੀਜ਼ ਹੁੰਦੀ ਹੈ?
ਦੇਖੋ, L4 L5 ਕਿਉਂ ਦਿੱਕਤ ਆਉਂਦੀ ਹੈ? ਦੇਖੋ, ਕਮਰ ਦਾ ਇਹ ਹਿੱਸਾ ਹੈ, ਇਹ ਪੂਰੀ ਸਾਡੀ ਸਪਾਈਨ ਹੈਗੀ। ਅੱਜ ਇਹਦਾ ਦੀ ਮੁੱਦਾ ਡਿਸਕਸ ਕਰ ਲਿਆ। ਇੱਕ ਉੱਪਰ ਦਾ ਹਿੱਸਾ ਹੈ ਜਿਹਨੂੰ ਸਰਵਾਈਕਲ ਜਿੱਥੇ ਹੁੰਦੀ ਹੈ, ਇੱਥੇ ਕੋਈ ਹੱਡੀ ਨੇ ਇਹਨੂੰ ਨਹੀਂ ਫੜਿਆ ਹੋਇਆ ਗਰਦਨ ਨੂੰ। ਇੱਧਰ ਕੋਈ ਹੱਡੀ ਹੈ? ਨਹੀਂ ਹੈ। ਫਿਰ ਇਹ ਛਾਤੀ ਦਾ ਏਰੀਆ ਆ ਜਾਂਦਾ ਹੈ। ਛਾਤੀ ਦੇ ਏਰੀਏ 'ਚ ਕੀ ਹੈ? ਇਹ ਰਿਬਸ ਹੈ, ਪਸਲੀਆਂ ਜਿਹਨੂੰ ਕਹਿੰਦੇ ਆ। ਪਸਲੀਆਂ ਨੇ ਇੱਥੋਂ ਹੱਡੀ ਨੂੰ ਫੜਿਆ ਹੋਇਆ ਕੱਸ ਕੇ।
ਫਿਰ ਕਮਰ ਦਾ ਏਰੀਆ ਆ ਜਾਂਦਾ। ਕਮਰੇ 'ਚ ਵੀ ਢਿੱਡ ਹੈ, ਫਿਰ ਇੱਥੇ ਵੀ ਹੱਡੀ ਨੇ ਨਹੀਂ ਫੜਿਆ ਹੋਇਆ।
ਠੀਕ ਹੈ,
ਤੇ ਜਦੋਂ ਵੀ ਕੋਈ ਝਟਕਾ ਲੱਗਦਾ ਤੇ ਕੀ ਚੀਜ਼ ਹਿੱਲੇਗੀ? ਜਾਂ ਤੇ ਗਰਦਨ ਵਾਲੀ ਚੀਜ਼ ਹਿੱਲੇਗੀ ਜਾਂ ਕਮਰ ਵਾਲੀ ਹਿੱਲੇਗੀ, ਵਿਚਕਾਰ ਤੇ ਹੱਡੀਆਂ ਨੇ ਫੜਿਆ ਹੀ ਹੋਇਆ।
ਬਿਲਕੁਲ ਠੀਕ।
ਜਦੋਂ ਵੀ ਪ੍ਰੋਬਲਮ ਆਉਂਦੀ ਹੈ ਕਿਸੇ ਪੇਸ਼ੈਂਟ ਨੂੰ, ਗਰਦਨ ਦੀ ਪ੍ਰੋਬਲਮ ਆਉਂਦੀ ਹੈ ਕਿਉਂਕਿ ਉਹ ਮਣਕਾ ਹਿੱਲ ਜਾਂਦਾ ਹੈ, ਉੱਥੇ ਹੱਡੀ ਨਹੀਂ ਹੈ, ਸਰਵਾਈਕਲ ਹੋ ਗਿਆ।
ਸਰਵਾਈਕਲ ਹੋ ਗਿਆ। ਠੀਕ ਹੈ,
ਕੋਈ ਵਜਨ ਚੁੱਕਦੇ ਹੋਏ ਝਟਕਾ ਲੱਗੇਗਾ, ਇੱਥੇ ਝਟਕਾ ਲੱਗਿਆ, ਕਿਉਂਕਿ ਹੱਡੀ ਨੇ ਨਹੀਂ ਫੜਿਆ ਹੋਇਆ, ਦੋਵੇਂ ਪਾਸੋਂ ਮਸਲ ਨੇ ਫੜਿਆ ਹੋਇਆ, ਮਸਲ ਖਿੱਚਦੀ ਹੈ, ਉਹ ਹੱਡੀ ਨਾਲੇ ਖਿੱਚ ਲੈਂਦੀ ਹੈ, ਉਹਨੂੰ ਲੰਬਰ ਦੀ ਪੇਨ ਹੋਏਗੀ। ਸਾਡੇ ਸਾਰਾ ਬੋਡੀ ਦਾ weight L4 L5 ਤੋਂ ਟੱਪ ਕੇ ਜ਼ਮੀਨ ਤੇ ਜਾਂਦਾ ਹੈ। ਸੈਂਟਰ ਜਿਹੜਾ ਹੈ ਨਾ ਸਾਡਾ, ਉਹ ਉੱਥੋਂ ਟੱਪਦਾ।
ਹਾਂਜੀ ਹਾਂਜੀ, ਠੀਕ ਹੈ,
ਤਾਂ ਹੀ ਜਦੋਂ ਅਸੀਂ weight ਚੁੱਕਨੇ ਆ, ਬੈਲਟ ਲਾ ਕੇ ਚੁੱਕਨੇ ਆ ਵੀ weight divert ਹੋ ਜੇ ਹੋਰ ਪਾਸੇ, ਅਸੀਂ ਤਾਂ ਵਜਨ ਚੁੱਕਨੇ ਆ। L4 L5 ਜਦੋਂ ਹਿੱਲ ਜਾਂਦੀ ਹੈ, ਉੱਥੇ ਜਿਹੜੀਆਂ ਨਸਾਂ ਹੈਗੀਆਂ ਇਹ ਪ੍ਰੈਸ ਹੋ ਜਾਂਦੀਆਂ। ਇਹ ਪ੍ਰੈਸ ਹੋਣ ਤੋਂ ਬਾਅਦ ਜਿੱਥੇ ਜਿੱਥੇ ਇਹ ਨਸਾਂ ਜਾਂਦੀਆਂ, ਉੱਥੇ ਉੱਥੇ ਦਰਦ ਮਹਿਸੂਸ ਹੁੰਦੀ ਹੈ। ਜਨਰਲੀ ਦਰਦ ਟੰਗ ਦੇ ਬਾਹਰਲੇ ਪਾਸੇ ਹੁੰਦੀ ਹੈ। 2-2.5 ਉਂਗਲਾਂ, ਪੈਰ ਦੀਆਂ 2.5 ਉਂਗਲਾਂ ਸੁੰਨ ਹੋ ਜਾਂਦੀਆਂ। ਲੋਕੀ ਕਹਿੰਦੇ ਆ ਜੀ ਮੈਨੂੰ ਕੀੜੀਆਂ ਜੀਆਂ ਲੜਦੀਆਂ, ਸੁੰਨਪਨ ਰਹਿੰਦਾ। ਉਹ ਸ਼ੈਟਿਕਾ ਦੀ ਦਰਦ ਇੱਕਦਮ ਦਰਦ ਰੇਡੀਏਟ ਹੁੰਦੀ ਹੈ। ਜਦੋਂ ਇਹ ਦਰਦ ਹੁੰਦੀ ਹੈ, ਉਹਦੇ ਵਾਸਤੇ ਇੱਕ ਹੀ ਰਾਮਬਾਣ ਨੁਸਖਾ ਹੈ, ਪਾਰੀਜਾਤ ਹਾਰ ਸ਼ਿੰਗਾਰ।
ਠੀਕ ਹੈ, ਠੀਕ ਹੈ।
ਉਹਦਾ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀਡੀਓ 'ਚ ਪਹਿਲੇ ਕਿ ਇਹਨੂੰ ਉਬਾਲ ਕੇ ਲਓ ਤੇ ਰੈਗੂਲਰ ਲੈਣਾ ਹੈ, ਮਹੀਨਾ ਲੈਣਾ ਹੈ, ਤੁਸੀਂ ਦੇਖੋਗੇ ਕਿੰਨੀ ਵੀ ਪੁਰਾਣੀ ਸ਼ੈਟਿਕਾ ਦੀ ਪ੍ਰੋਬਲਮ ਹੈ ਉਹ ਠੀਕ ਹੋ ਜਾਏਗੀ।
ਪਰ ਤੁਸੀਂ ਤਾਂ ਕਹਿ ਰਹੇ ਹੋ ਜਿਹੜਾ ਕਾਲਾ ਦੁੱਧ ਹੈਗਾ, ਕਾਲਾ ਦੁੱਧ ਵੀ ਬੜਾ ਕੰਮ ਕਰਦਾ ਤੁਹਾਡਾ।
ਕਾਲਾ ਦਾ ਤੁਹਾਨੂੰ ਪਤਾ ਹੀ ਹੈ, ਸ਼ਿਲਾਜੀਤ ਹੈ, ਇਹ ਪਹਾੜਾਂ ਦੀ ਸ਼ਿਲਾਜੀਤ ਹੈ ਜੀ।
ਹਾਂਜੀ,
ਸਰਦੀਆਂ ਵਿੱਚ ਰਾਮਬਾਣ ਹੈ। ਇਹ ਲੋਕਾਂ ਨੇ ਸ਼ਿਲਾਜੀਤ ਨੂੰ ਬਦਨਾਮ ਕਰਤਾ ਬਈ ਇਹ ਆਦਮੀਆਂ ਵਾਸਤੇ, ਆਦਮੀਆਂ ਵਾਸਤੇ। ਐਸਾ ਨਹੀਂ ਹੈ, ਇਹ ਆਦਮੀ ਤੇ ਔਰਤ ਦੋਵੇਂ ਲੈ ਸਕਦੇ ਆ।
ਠੀਕ ਹੈ,
ਇਹ ਬੋਡੀ ਨੂੰ ਐਨਰਜੀ ਦੇਣ ਵਾਸਤੇ। ਜਿਸ ਵੀ ਭੈਣ ਨੂੰ, ਸਾਡੀ ਮਾਤਾ ਨੂੰ ਗੋਡੇ ਮੋਢਿਆਂ ਦੀ ਦਰਦ ਹੈ, ਉਹ ਸ਼ਿਲਾਜੀਤ ਜ਼ਰੂਰ ਲਵੇ।
ਓਕੇ
ਸ਼ਿਲਾਜੀਤ ਵਿੱਚ 80 ਤੋਂ ਜ਼ਿਆਦਾ ਮਿਨਰਲ ਹੈਗੇ ਤੇ ਇਹ ਜਿਹੜੀ ਸ਼ਿਲਾਜੀਤ ਹੈ, ਇਹ ਅਸੀਂ ਪਹਾੜਾਂ ਦੀ ਬੜੀ ਹਾਈਟ ਤੋਂ ਪ੍ਰੋਕਿਉਰ ਕੀਤੀ ਹੈ ਤੇ ਉਹ ਹੁਣ ਅਸੀਂ ਪੈਕ ਕਰ ਦਿੱਤੀ ਹੈ। ਇਹ ਤੁਸੀਂ ਅਗਰ ਰੈਗੂਲਰ ਸ਼ਿਲਾਜੀਤ ਲੈਣ ਲੱਗ ਜਾਓ, ਤੁਹਾਨੂੰ ਗੋਡੇ ਮੋਢੇ ਦੀ ਦਰਦ ਨਹੀਂ ਹੋਏਗੀ। ਲੈਣੀ ਕਿੰਨੀ ਹੈ? ਸਿਰਫ ਇੱਕ ਕਣਕ ਦੇ ਦਾਣੇ ਜਿੰਨੀ।
ਓਕੇ,
ਰੋਜ਼ ਇਹਨੂੰ ਲੈਣ ਲੱਗ ਜਾਓ। ਇਹ ਇੱਕ ਡੱਬੀ 2 ਮਹੀਨੇ ਚੱਲਦੀ ਹੈ ਜੀ।
ਜੀ ਜੀ ਜੀ। ਤੇ ਫਿਰ ਡਾਕਟਰ ਸਾਹਿਬ, ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਸਾਨੇ ਮੰਗਾਇਆ ਤਾਂ ਡਾਈਜੈਸਟਿਵ ਸਿਸਟਮ ਵਾਸਤੇ ਸੀ ਜਿਹੜਾ ਚਵਨਪ੍ਰਾਸ਼ ਹੈਗਾ, ਤੇ ਉਹ ਕਹਿੰਦੇ ਵੀ ਸਾਡੇ ਗੋਡੇ ਮੋਢਿਆਂ ਦਾ ਦਰਦ ਇਹਨਾਂ ਨਾਲ ਵੀ ਠੀਕ ਕਰ ਦਿੰਦੇ ਤੁਸੀਂ ਚਵਨਪ੍ਰਾਸ਼ ਨਾਲ?
ਦੇਖੋ, ਚਵਨਪ੍ਰਾਸ਼ ਜਿਹੜਾ ਹੈ ਨਾ ਜੀ, ਉਹ ਰਾਮਬਾਣ ਹੈ ਜਿਹੜਾ ਚਵਨਪ੍ਰਾਸ਼ ਬਣਾਇਆ।
ਠੀਕ ਹੈ,
ਇਹਦੇ 'ਚ ਪਿਓਰ ਗਾਂ ਦਾ ਘਿਓ ਪਾਇਆ,
ਠੀਕ ਹੈ,
ਸਾਫ਼ ਸੁੱਚਾ ਮੱਖੀਆਂ ਦਾ ਸ਼ਹਿਦ ਪਾਇਆ, 42 ਤੋਂ ਵੱਧ ਜੜੀ ਬੂਟੀਆਂ ਜਿਹੜੀ ਬੁੱਕਸ ਵਿੱਚ ਲਿਖੀਆਂ ਉਹ ਪਾਈਆਂ, ਆਂਵਲਾ ਜਿੰਨਾ ਲਿਖਿਆ ਉਨਾ ਪਾਇਆ। ਜਦੋਂ ਤੁਸੀਂ ਇਹ ਚੀਜ਼ਾਂ ਪਾਤੀਆਂ, 42 ਦੀ 42 ਜੜੀ ਬੂਟੀਆਂ 'ਚ ਜਿਹੜੀ ਜੜੀ ਬੂਟੀ ਜੋੜਾਂ ਦੇ ਉੱਤੇ ਕੰਮ ਕਰਦੀ ਹੈ ਦਸ਼ਮੂਲਾ ਦੀ, ਉਹ ਸਾਰੀਆਂ ਇਹਦੇ 'ਚ ਪਈਆਂ। ਜਦੋਂ ਬੰਦਾ ਖਾਂਦਾ ਹੈ, ਆਂਵਲਾ ਡਾਈਜੈਸਟਿਵ ਸਿਸਟਮ ਨੂੰ ਠੀਕ ਕਰੂਗਾ, ਭੂਮੀ ਆਂਵਲਾ ਲਿਵਰ ਨੂੰ ਠੀਕ ਕਰੂਗਾ, ਦਸ਼ਮੂਲਾ ਦੀ ਜੜੀ ਬੂਟੀਆਂ ਗੋਡੇ ਮੋਢੇ ਨੂੰ ਠੀਕ ਕਰਨਗੀਆਂ। ਇਹ ਇੱਕ ਐਸਾ ਫਾਰਮੂਲਾ ਹੈ ਜਿਹੜਾ ਆਪਣੇ ਆਪ ਵਿੱਚ ਪੂਰਾ ਹੈ। ਕੋਈ ਬੰਦੇ ਨੂੰ ਦਿੱਕਤ ਹੈ, ਸਿਰ ਦੇ ਵਾਲ ਤੋਂ ਲੈ ਕੇ ਪੈਰ ਦੇ ਨਖੂਨ ਤੱਕ, ਉਹਦੇ ਵਾਸਤੇ ਅਸ਼ਵਿਨੋ ਪ੍ਰਾਸ਼ ਜਿਹੜਾ ਹੈ ਉਹ ਰਾਮਬਾਣ ਹੈ। ਇਹਨੂੰ ਤੇ ਬਿਨਾਂ ਸੋਚੇ ਸਾਰੇ ਸਾਲ ਖਾਣਾ ਚਾਹੀਦਾ ਹੈ। ਸਰਦੀ 'ਚ ਇੱਕ ਚਮਚ ਸਵੇਰੇ, ਇੱਕ ਸ਼ਾਮ ਨੂੰ, ਗਰਮੀ 'ਚ ਇੱਕ ਚਮਚ ਦਿਨੇ।
ਜੀ, ਤੇ ਫਿਰ ਹੁਣ ਅਖੀਰ ਦੇ ਵਿੱਚ ਡਾਕਟਰ ਸਾਹਿਬ, ਇਹ ਸਾਨੂੰ ਪੇਨ ਆਇਲ ਵੀ ਦੱਸੋ ਵੀ ਕਿਸ ਤਰੀਕੇ ਨਾਲ ਘਰ ਦੇ ਵਿੱਚ ਬਣਾਉਣਾ ਹੈ। ਇਹ ਵੀਡੀਓ ਜ਼ਰਾ ਧਿਆਨ ਨਾਲ ਸੁਣ ਲਓ। ਜਿਹੜੇ ਮਹਿੰਗੇ ਮਹਿੰਗੇ ਤੇਲ ਅਸੀਂ ਲੈ ਕੇ ਆਉਂਦੇ ਹਾਂ, ਬਹੁਤ ਪੈਸਾ ਖਰਚਦੇ ਹਾਂ ਔਰ ਉਹਦਾ ਕਫਾਇਤੀ ਵੀ ਹੁੰਦੇ ਨੇ, ਬਹੁਤ ਵਾਰ ਹੁੰਦਾ, ਪਰ ਉਸ ਤਰ੍ਹਾਂ ਦੇ ਤੇਲ ਜਿਹੜੇ ਦਰਦਾਂ ਨੂੰ ਖਤਮ ਕਰਨ ਵਾਲੇ ਅਸੀਂ ਘਰੇ ਕਿਵੇਂ ਬਣਾ ਸਕਦੇ ਹਾਂ, ਅੱਜ ਡਾਕਟਰ ਸਾਹਿਬ ਇਹ ਦੱਸਣ ਲੱਗੇ ਨੇ। ਜੀ ਡਾਕਟਰ ਸਾਹਿਬ।
ਦੇਖੋ, ਇਹਦਾ ਬੜਾ ਸਿੰਪਲ ਜਿਹਾ ਫਾਰਮੂਲਾ ਹੈ ਜੀ। ਤੁਸੀਂ ਘਰੇ ਬਣਾਉਣਾ ਚਾਹੁੰਦੇ ਹੋ ਕੋਈ ਤੇਲ, ਇਹ ਤੇਲ ਨਹੀਂ ਦੱਸ ਰਿਹਾ ਮੈਂ ਕਿਉਂਕਿ ਇਹ ਤੇ ਇੱਕ ਫਾਰਮੂਲਾ ਹੈ ayurveda ਦਾ ਜਿਹੜਾ ਅਸੀਂ ਬਣਾਇਆ। ਜਿਹੜਾ ਘਰੇ ਤੇਲ ਬਣਦਾ ਮੈਂ ਉਹ ਦੱਸ ਰਿਹਾ ਜੀ। ਐਰੰਡ ਦਾ ਤੇਲ ਲੈ ਲਓ।
ਠੀਕ ਹੈ।
ਮੈਂ ਹੁਣ ਕਾਲੀ ਕਿਤਾਬ ਵਾਲਾ ਫਾਰਮੂਲਾ ਦੱਸ ਰਿਹਾ ਸਾਡਾ। ਐਰੰਡੀ ਦਾ ਤੇਲ ਲੈ ਲਓ ਜੀ, ਉਹਦੇ 'ਚ ਤੁਸੀਂ ਨਿੰਮ ਦੇ ਪੱਤੇ ਪਾ ਲਓ, 10 ਤੋਂ 15 ਨਿੰਮ ਦੇ ਪੱਤੇ ਪਾ ਲਓ। 100 ਗ੍ਰਾਮ ਤੇਲ ਲੈ ਲਓ, ਉਹਦੇ 10-15 ਪੱਤੇ ਨਿੰਮ ਦੇ ਪਾ ਲਓ।
ਠੀਕ ਹੈ।
ਅਸ਼ਵਗੰਧਾ ਦੇ ਪੱਤੇ ਪਾ ਲਓ ਤੇ ਅਸ਼ਵਗੰਧਾ ਲਾਲ ਰੰਗ ਦੇ ਬੀਜ ਹੁੰਦੇ ਆ, ਉਹ ਪਾ ਲਓ।
ਠੀਕ ਹੈ।
ਧਤੂਰੇ ਦਾ ਪੱਤਾ ਪਾ ਲਓ, ਤਿੰਨ ਚਾਰ ਧਤੂਰੇ ਦੇ ਪੱਤੇ ਪਾ ਲਓ।
ਠੀਕ ਹੈ।
ਅਮਰਬੇਲ, ਪੇੜਾਂ ਦੇ ਉੱਤੇ ਇੱਕ ਪੀਲੇ ਰੰਗ ਦੀ ਬੇਲ ਜਿਹੀ ਲੱਗੀ ਹੁੰਦੀ ਹੈ ਅਮਰਬੇਲ, ਉਹ ਪਾ ਲਓ, ਲਗਭਗ 2-3 ਫੁੱਟ ਉਹ ਪਾ ਲਓ ਅਮਰਬੇਲ। ਜੋਤਿਸ਼ਮਤੀ ਜੋ ਮਾਲ ਕੰਗਣੀ ਕਹਿੰਦੇ ਆ, ਮਾਲ ਕੰਗਣੀ ਥੋੜੀ ਜਿਹੀ 50 ਗ੍ਰਾਮ ਮਾਲ ਕੰਗਣੀ ਪਾ ਲਓ। ਇਸ ਤੇਲ ਨੂੰ ਚੰਗੀ ਤਰ੍ਹਾਂ ਸਾੜ ਲਓ। ਜਦੋਂ ਸਾਰੀ ਚੀਜ਼ਾਂ ਸੜ ਜਾਣ, ਧਤੂਰੇ ਦਾ ਪੱਤਾ, ਨਿੰਮ ਦਾ ਪੱਤਾ, ਮਾਲ ਕੰਗਣੀ, ਅਮਰਬੇਲ ਬਿਲਕੁਲ ਭੂਰੇ ਰੰਗ ਦੇ ਹੋ ਜਾਣ, ਇਹਨੂੰ ਕੱਪੜ ਛਾਣ ਕਰਕੇ ਇਸ ਤੇਲ ਨਾਲ ਸਵੇਰੇ ਸ਼ਾਮ ਗੋਡੇ ਮੋਢੇ ਜੋੜਾਂ ਦੀ ਮਾਲਿਸ਼ ਕਰਨੀ ਸ਼ੁਰੂ ਕਰੋ। ਇੱਕ ਹਫ਼ਤੇ 'ਚ ਤੁਹਾਨੂੰ ਫਰਕ ਮਿਲੇਗਾ। ਤੇ ਨਾਲੇ ਸਾਨੂੰ ਕਮੈਂਟ ਕਰਕੇ ਦੱਸੋ ਤੇ ਵੀਡੀਓ ਸ਼ੇਅਰ ਉਹਦੇ ਨਾਲ ਜ਼ਰੂਰ ਕਰੋ ਜਿਨ੍ਹਾਂ ਨੂੰ ਗੋਡੇ ਮੋਢੇ ਦੀ ਦਰਦ ਹੈ, ਕਿਉਂਕਿ ਇਹ ਜਿਹੜਾ ਫਾਰਮੂਲਾ ਹੈ ਇਹ ਵਰਤਿਆ ਹੋਇਆ ਫਾਰਮੂਲਾ ਹੈ, ਅਜ਼ਮਾਇਆ ਹੋਇਆ ਫਾਰਮੂਲਾ ਹੈ। ਸੈਂਕੜੋਂ ਮਰੀਜ਼ ਇਸ ਫਾਰਮੂਲੇ ਨਾਲ ਬਿਲਕੁਲ ਠੀਕ ਹੋਏ ਹੈ। ਇਹਦੀ ਵਰਤੋਂ ਜ਼ਰੂਰ ਕਰੋ।
ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰੋਗੇ ਜਿਨ੍ਹਾਂ ਨੂੰ ਇਸ ਤੇਲ ਦੀ ਔਰ ਇਹਨਾਂ ਕਾਲੀ ਡੈਰੀ ਵਾਲੇ ਨੁਸਖਿਆਂ ਦੀ ਜਿਹੜੀ ਉਹ ਜ਼ਰੂਰਤ ਹੈ। ਪਰ ਹਮੇਸ਼ਾ ਦੀ ਤਰ੍ਹਾਂ ਮੈਂ ਤੁਹਾਨੂੰ ਇੱਕ ਗੱਲ ਫਿਰ ਵੀ ਕਹਾਂਗੇ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਸਲਾਹ ਮਸ਼ਵਰਾ ਜ਼ਰੂਰ ਕਰਨਾ ਹੈ, ਕਿਉਂਕਿ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਫਾਰਮੂਲਾ, ਨੁਸਖਾ ਕਈ ਵਾਰ ਫਾਇਦੇ ਦੀ ਥਾਂ ਤੇ ਤੁਹਾਨੂੰ ਨੁਕਸਾਨ ਵੀ ਕਰ ਸਕਦਾ ਹੈ। ਧੰਨਵਾਦ।